ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਮੇਰੀ ਗੋਦੀ ਦੇ ਵਿੱਚ ਮੇਰਾ ਛੋਟਾ ਜਿਹਾ ਭਾਣਜਾ ਰੋ ਰਿਹਾ ਸੀ। ਮੈਂ ਖੁਦ ਉਸ ਸਮੇਂ ਸਿਰਫ 17 ਸਾਲਾਂ ਦੀ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਨੂੰ ਚੁੱਪ ਕਿਵੇਂ ਕਰਾਵਾਂ। ਉਹ ਬੱਸ ਰੋਈ ਜਾ ਰਿਹਾ ਸੀ, ਚੁੱਪ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਉਸ ਨੂੰ ਗੋਦੀ ਦੇ ਵਿੱਚ ਚੁੱਪ ਕਰਾਉਂਦੇ ਕਰਾਉਂਦੇ ਮੈਂ ਥੱਕ ਗਈ ਸੀ। ਮੇਰੀ ਮਾਂ ਸਦਮੇ ਵਿੱਚ ਆਪਣੇ ਕਮਰੇ 'ਚ ਪਈ ਹੋਈ ਵਾਰ-ਵਾਰ ਉਸ ਨੂੰ ਬੇਹੋਸ਼ੀ ਦੇ ਦੌਰੇ ਪੈ ਰਹੇ ਸਨ। ਮੈਂ ਖੁਦ ਵੀ ਇੱਕ ਬਹੁਤ ਵੱਡੇ ਦੁੱਖ ਦੇ ਵਿੱਚੋਂ ਲੰਘ ਰਹੀ ਸੀ, ਕਿਉਂਕਿ ਮੇਰੀ ਵੱਡੀ ਭੈਣ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਹੀ ਦੁਨੀਆ ਦੇ ਵਿੱਚੋਂ ਚਲੀ ਗਈ ਸੀ। ਪਰ ਜਦੋਂ ਉਹ ਬੱਚਾ ਚੁੱਪ ਨਾ ਹੋਇਆ ਤਾਂ ਮੈਂ ਖੁਦ ਹੀ ਉੱਚੀ-ਉੱਚੀ ਰੋਣ ਲੱਗੀ। ਮੇਰੀ ਆਵਾਜ਼ ਸੁਣ ਕੇ ਪਾਪਾ ਮੇਰੇ ਕਮਰੇ ਦੇ ਵਿੱਚ ਆ ਗਏ। ਮੈਨੂੰ ਉਸ ਬੱਚੇ ਦੇ ਨਾਲ ਰੋਂਦੇ ਦੇਖਿਆ ਤਾਂ ਕਹਿਣ ਲੱਗੇ, ਕੀ ਹੋਇਆ ਬੇਟਾ ਰੌਸ਼ਨੀ, ਤੂੰ ਕਿਉਂ ਰੋ ਰਹੀ ਆ? ਮੈਂ ਕਿਹਾ, ਪਾਪਾ, ਇਹ ਬੱਚਾ ਚੁੱਪ ਹੀ ਨਹੀਂ ਹੋ ਰਿਹਾ, ਮੈਂ ਇਸ ਨੂੰ ਚੁੱਪ ਕਿਵੇਂ ਕਰਾਵਾਂ? ਮੇਰੇ ਪਾਪਾ ਨੇ ਉਸ ਬੱਚੇ ਨੂੰ ਗੋਦੀ 'ਚ ਚੁੱਕਿਆ ਤੇ ਇੱਕ ਠੰਡਾ ਸਾਹ ਭਰਿਆ। ਕਹਿਣ ਲੱਗਿਆ ਕਿ ਇਸ ਨੇ ਵੀ ਤਾਂ ਆਉਂਦੇ ਹੀ ਆਪਣੀ ਮਾਂ ਨੂੰ ਗਵਾ ਦਿੱਤਾ, ਕੀ ਕਰ ਸਕਦੇ ਹਾਂ। ਬਹੁਤ ਮੁਸ਼ਕਲ ਦੇ ਨਾਲ ਮੈਂ ਆਪਣੀ ਮਾਂ ਨੂੰ ਅਤੇ ਆਪਣੇ ਭਾਣਜੇ ਨੂੰ ਸੰਭਾਲਿਆ ਸੀ। ਆਖਰਕਾਰ 8 ਦਿਨਾਂ ਦੇ ਬਾਅਦੋਂ ਜਾ ਕੇ ਕਿਤੇ ਮੇਰੀ ਮਾਂ ਦੀ ਸਿਹਤ ਠੀਕ ਹੋਈ ਸੀ। ਫਿਰ ਵੀ ਉਹ ਆਪਣੀ ਬੇਟੀ ਨੂੰ ਯਾਦ ਕਰਕੇ ਬਹੁਤ ਰੋਂਦੀ ਸੀ, ਪਰ ਹੁਣ ਉਸਨੇ ਇਸ ਬੱਚੇ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ ਸੀ। ਮੇਰੀ ਭੈਣ ਦੇ ਅੰਤਿਮ ਸੰਸਕਾਰ ਤੋਂ ਬਾਅਦ ਅਭੀ ਇੱਕ ਵਾਰ ਵੀ ਸਾਡੇ ਘਰ ਨਹੀਂ ਆਇਆ ਸੀ। ਮੇਰੀ ਭੈਣ ਤੇ ਅਵੀ ਦੀ ਲਵ ਮੈਰਿਜ ਹੋਈ ਸੀ। ਦੋਵੇਂ ਇੱਕ ਦੂਜੇ ਤੇ ਜਾਨ ਛਿੜਕਦੇ ਸੀ, ਪਰ ਮੇਰੀ ਭੈਣ ਦੀ ਉਮਰ ਬਹੁਤ ਘੱਟ ਸੀ। ਪਹਿਲਾਂ ਤਾਂ ਮੰਮੀ ਪਾਪਾ ਇਸ ਵਿਆਹ ਦੇ ਬਿਲਕੁਲ ਖਿਲਾਫ ਸਨ। ਉਹਨਾਂ ਦਾ ਕਹਿਣਾ ਸੀ ਕਿ ਅਜੇ ਮੇਰੀ ਭੈਣ, ਜਿਸ ਦਾ ਨਾਮ ਸੋਨੀਆ ਸੀ, ਉਸ ਦੀ ਉਮਰ ਬਹੁਤ ਘੱਟ ਆ, ਅਜੇ ਅਸੀਂ ਆਪਣੀ ਬੇਟੀ ਦਾ ਵਿਆਹ ਨਹੀਂ ਕਰਨਾ ਚਾਹੁੰਦੇ। ਪਰ ਸੋਨੀਆ ਦੀਦੀ ਜਿੱਦ ਤੇ ਅੜ ਗਈ ਅਤੇ ਉਧਰ ਅਵੀ ਨੇ ਵੀ ਸਾਡਾ ਪਿੱਛਾ ਨਹੀਂ ਛੱਡਿਆ। ਇਸ ਕਰਕੇ ਮਜਬੂਰੀ ਦੇ ਵਿੱਚ ਮੰਮੀ ਪਾਪਾ ਨੂੰ ਦੋਹਾਂ ਦਾ ਵਿਆਹ ਕਰਵਾਉਣਾ ਪਿਆ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਸੋਨੀਆ ਦੀਦੀ ਕਿਤੇ ਜਜ਼ਬਾਤੀ ਹੋ ਕੇ ਕੋਈ ਗਲਤ ਕਦਮ ਨਾ ਚੁੱਕ ਲਵੇ। ਪਰ ਬੱਚਾ ਪੈਦਾ ਹੋਣ ਤੇ ਹੀ ਮੇਰੀ ਦੀਦੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਉਸ ਦੀ ਉਮਰ ਇੰਨੀ ਹੀ ਲਿਖੀ ਹੋਈ ਸੀ। ਇੱਕ ਹੀ ਮਹੀਨਾ ਲੰਘਿਆ ਸੀ। ਹੁਣ ਤਾਂ ਬੱਚੇ ਨੂੰ ਵੀ ਮੇਰੀ ਗੋਦੀ ਦੀ ਆਦਤ ਜਿਹੀ ਪੈ ਗਈ ਸੀ। ਜਦੋਂ ਅਭੀ ਘਰ ਆਇਆ ਤਾਂ ਉਸ ਦੀ ਦਾੜ੍ਹੀ ਵਧੀ ਹੋਈ ਸੀ, ਅੱਖਾਂ ਲਾਲ ਸਨ। ਬਸ ਥੋੜ੍ਹੇ ਸਮੇਂ ਦੇ ਲਈ ਉਸ ਨੇ ਆਪਣੇ ਬੱਚੇ ਨੂੰ ਗੋਦੀ 'ਚ ਚੁੱਕਿਆ ਸੀ ਤੇ ਉਸ ਨਾਲ ਪਿਆਰ ਕੀਤਾ। ਮੇਰੀ ਮਾਂ ਕਹਿਣ ਲੱਗੀ, ਸੋਨੀਆ ਜੇ ਕੋਈ ਛੋਟੀ ਆ, ਬਹੁਤ ਹੀ ਮੁਸ਼ਕਲ ਦੇ ਨਾਲ ਸੰਭਾਲਦੀ ਆ ਬੱਚੇ ਨੂੰ ਅਤੇ ਮੈਂ ਤਾਂ ਵੈਸੇ ਵੀ ਬਿਮਾਰ ਰਹਿੰਦੀ ਆ ਤੇ ਜਦੋਂ ਤੋਂ ਸੋਨੀਆ ਦੀ ਮੌਤ ਹੋਈ ਆ, ਇਸ ਤਰ੍ਹਾਂ ਲੱਗਦਾ ਕਿ ਮੇਰੀ ਜਾਨ ਕਿਸੇ ਨੇ ਕੱਢ ਲਈ ਹੋਵੇ। ਅਭੀ ਕਹਿਣ ਲੱਗਿਆ, ਆਂਟੀ, ਪਰਮਾਤਮਾ ਦੀ ਮਰਜ਼ੀ ਆ, ਕੀ ਕਰ ਸਕਦੇ ਆ।
ਤੁਸੀਂ ਤਾਂ ਫਿਰ ਵੀ ਇੱਕ ਦੂਜੇ ਨਾਲ ਗੱਲਾਂ ਕਰਕੇ ਆਪਣਾ ਦਿਲ ਹਲਕਾ ਕਰ ਲੈਂਦੇ ਹੋ, ਇੱਕ ਦੂਜੇ ਨੂੰ ਹੌਸਲਾ ਦੇ ਸਕਦੇ ਹੋ। ਮੇਰੇ ਬਾਰੇ ਵਿੱਚ ਵੀ ਤਾਂ ਸੋਚੋ। ਖਾਲੀ ਘਰ ਦੇ ਵਿੱਚ ਮੈਨੂੰ ਸੋਨੀਆ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਮੈਂ ਕਿਸ ਦੇ ਨਾਲ ਉੱਥੇ ਇਕੱਲਾ ਰਹਿੰਦਾ ਹਾਂ, ਇਹ ਮੈਂ ਹੀ ਜਾਣਦਾ ਹਾਂ। ਅਵੀ ਦਾ ਗਮ ਆਪਣੀ ਜਗ੍ਹਾ ਤੇ ਬਹੁਤ ਵੱਡਾ ਸੀ। ਮੇਰੀ ਮਾਂ ਨੇ ਇੱਕ ਠੰਡਾ ਹੌਂਕਾ ਭਰਿਆ, ਕਹਿਣ ਲੱਗੀ, ਅਜੇ ਤਾਂ ਛੁੱਟੀਆਂ ਹਨ ਤੇ ਛੁੱਟੀਆਂ ਤੋਂ ਬਾਅਦ ਰੌਸ਼ਨੀ ਵੀ 12ਵੀਂ ਕਲਾਸ ਸ਼ੁਰੂ ਹੋ ਜਾਵੇਗੀ ਤੇ ਬੇਟਾ ਮੈਂ ਛੋਟੇ ਬੱਚੇ ਨੂੰ ਸੰਭਾਲਣ ਦੀ ਹਾਲਤ ਦੇ ਵਿੱਚ ਨਹੀਂ ਆਂ। ਜਾਣ ਵਾਲੀ ਤਾਂ ਜਾ ਚੁੱਕੀ ਆ, ਤੁਹਾਨੂੰ ਵੀ ਹੁਣ ਜ਼ਿੰਦਗੀ 'ਚ ਅੱਗੇ ਵਧਣਾ ਚਾਹੀਦਾ, ਦੂਜਾ ਵਿਆਹ ਕਰ ਲਓ। ਇਹ ਸੁਣਨਾ ਸੀ ਕਿ ਅਵੀ ਦੇ ਮੱਥੇ ਤੇ ਵਲ ਪੈ ਗਏ। ਕਹਿਣ ਲੱਗਿਆ, ਆਂਟੀ, ਇਹ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਸੋਨੀਆ ਦੀ ਜਗ੍ਹਾ ਮੈਂ ਕਿਸੇ ਨੂੰ ਨਹੀਂ ਦੇ ਸਕਦਾ, ਕਦੇ ਵੀ ਨਹੀਂ ਦੇ ਸਕਦਾ। ਤੁਸੀਂ ਜਾਣਦੇ ਹੋ ਕਿ ਮੈਂ ਉਸਨੂੰ ਕਿੰਨਾ ਪਿਆਰ ਕੀਤਾ। ਮੈਂ ਉਸਦੇ ਨਾਮ ਤੇ ਜ਼ਿੰਦਗੀ ਗੁਜ਼ਾਰ ਸਕਦਾ ਹਾਂ। ਬਸ ਮੇਰਾ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜਾਵੇ ਤਾਂ ਮੈਂ ਉਸਨੂੰ ਆਪਣੇ ਨਾਲ ਲੈ ਜਾਵਾਂਗਾ। ਮੇਰੀ ਮਾਂ ਕਹਿਣ ਲੱਗੀ ਕਿ ਮੈਂ ਜਾਣਦੀ ਆਂ ਤੂੰ ਸੋਨੀਆ ਨੂੰ ਬਹੁਤ ਪਿਆਰ ਕਰਦਾਂ, ਪਰ ਤੇਰੇ ਬੱਚੇ ਨੂੰ ਤਾਂ ਮਾਂ ਦੀ ਜ਼ਰੂਰਤ ਆ ਨਾ ਅਭੀ। ਅਭੀ ਕਹਿਣ ਲੱਗਿਆ, ਕਿਉਂ ਕਿ ਮਾਸੀ ਨਹੀਂ ਪਾਲ ਸਕਦੀ ਆਪਣੇ ਭਾਣਜੇ ਨੂੰ? ਰੌਸ਼ਨੀ ਤਾਂ ਅਜੇ ਛੋਟੀ ਆ, ਸਿਰਫ਼ 17 ਸਾਲਾਂ ਦੀ ਆ, ਤੁਸੀਂ ਕਿਹੜਾ ਅਜੇ ਉਸਦਾ ਵਿਆਹ ਕਰ ਦੇਣਾ। ਜਦੋਂ ਤੱਕ ਉਹ 20-22 ਸਾਲ ਦੀ ਹੋਵੇਗੀ ਤਾਂ ਮੇਰਾ ਬੇਟਾ 5 ਸਾਲਾਂ ਦਾ ਹੋ ਜਾਵੇਗਾ, ਤਾਂ ਫਿਰ ਮੈਂ ਉਸਨੂੰ ਲੈ ਕੇ ਜਾਵਾਂਗਾ। ਤਾਂ ਮੇਰੀ ਮਾਂ ਕਹਿਣ ਲੱਗੀ, ਅਭੀ ਬੇਟਾ, ਤੈਨੂੰ ਵੀ ਜ਼ਿੰਦਗੀ 'ਚ ਅੱਗੇ ਵਧਣਾ ਚਾਹੀਦਾ। ਜੇਕਰ ਤੇਰਾ ਬੇਟਾ ਰੌਸ਼ਨੀ ਦਾ ਆਦੀ ਹੋ ਗਿਆ ਤਾਂ ਉਹ ਕਿਸੇ ਹੋਰ ਔਰਤ ਕੋਲ ਨਹੀਂ ਰਹੇਗਾ। ਜ਼ਾਹਿਰ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਤੈਨੂੰ ਦੂਜਾ ਵਿਆਹ ਤਾਂ ਕਰਨਾ ਹੀ ਪਵੇਗਾ। ਇਹ ਜ਼ਿੰਦਗੀ ਇਕੱਲੇ ਨਹੀਂ ਕੱਟ ਸਕਦਾ। ਉਹ ਕਹਿਣ ਲੱਗਿਆ ਕਿ ਮੈਂ ਵਿਆਹ ਕਰਨਾ ਹੀ ਨਹੀਂ, ਨਾ ਹੁਣ ਤੇ ਨਾ ਫੇਰ। ਮੇਰੀ ਮਾਂ ਕਹਿਣ ਲੱਗੀ, ਫਿਲਹਾਲ ਤੇਰੇ ਦਿਲ ਦੇ ਵਿੱਚ ਰੌਸ਼ਨੀ ਦਾ ਗਮ ਅਜੇ ਤਾਜ਼ਾ ਹੈ, ਪਰ ਮੈਂ ਜਾਣਦੀ ਆਂ ਸਮੇਂ ਦੇ ਨਾਲ-ਨਾਲ ਸਭ ਕੁਝ ਠੀਕ ਹੋ ਜਾਵੇਗਾ। ਕੁਝ ਮਹੀਨਿਆਂ ਬਾਅਦ ਤੂੰ ਵਿਆਹ ਕਰ ਲੈਣਾ ਤਾਂ ਤੇਰੇ ਬੱਚੇ ਨੂੰ ਉਸ ਕੁੜੀ ਦੀ ਆਦਤ ਹੋ ਜਾਵੇ ਜੋ ਤੇਰੀ ਪਤਨੀ ਹੋਵੇ, ਨਹੀਂ ਤਾਂ ਬਾਅਦ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਵੇਗੀ। ਅਜੇ ਬੱਚਾ ਛੋਟਾ, ਜਿਸ ਨੂੰ ਹੀ ਉਸਦੀ ਮਾਂ ਬਣਾਵੇਂਗਾ ਉਸ ਨੂੰ ਉਸਦੀ ਆਦਤ ਹੋ ਜਾਵੇਗੀ। ਜੇਕਰ ਉਹ ਵੱਡਾ ਹੋ ਗਿਆ ਤਾਂ ਉਸਨੂੰ ਕਿਸੇ ਨਵੀਂ ਔਰਤ ਨੂੰ ਸਵੀਕਾਰ ਕਰਨ ਵਿੱਚ ਪਰੇਸ਼ਾਨੀ ਆਵੇਗੀ। ਮੇਰੀ ਮਾਂ ਦੀ ਗੱਲ ਅਵੀ ਨੂੰ ਬੁਰੀ ਲੱਗੀ। ਉਹ ਉਸੇ ਸਮੇਂ ਉੱਠ ਕੇ ਚਲਾ ਗਿਆ ਤੇ ਉਸ ਤੋਂ ਬਾਅਦ ਪੂਰੇ 4 ਮਹੀਨਿਆਂ ਬਾਅਦ ਘਰ ਆਇਆ ਸੀ। ਸਮੀਰ 5 ਮਹੀਨਿਆਂ ਦਾ ਹੋ ਚੁੱਕਿਆ ਸੀ। ਹੁਣ ਤਾਂ ਉਹ ਮੇਰੇ ਬਿਨਾਂ ਰਹਿੰਦਾ ਹੀ ਨਹੀਂ ਸੀ। ਮੇਰੇ ਲਈ ਬਹੁਤ ਮੁਸ਼ਕਲ ਹੁੰਦੀ ਸੀ। ਕਾਲਜ ਤੋਂ ਆਉਂਦੀ ਤਾਂ ਉਹ ਰੋ ਰਿਹਾ ਹੁੰਦਾ। ਮੰਮੀ ਉਸਨੂੰ ਚੁੱਪ ਕਰਾ-ਕਰਾ ਕੇ ਥੱਕ ਜਾਂਦੀ, ਪਰ ਚੁੱਪ ਹੀ ਨਾ ਹੁੰਦਾ। ਮੈਂ ਆਉਂਦੇ ਹੀ ਉਸਨੂੰ ਗੋਦੀ ਦੇ ਵਿੱਚ ਚੁੱਕਦੀ ਤਾਂ ਉਸਦਾ ਰੋਣਾ ਬੰਦ ਹੋ ਜਾਂਦਾ। ਮੇਰੇ ਨਾਲ ਹੀ ਸੌਂਦਾ, ਮੇਰੇ ਹੱਥੋਂ ਖਾਣਾ ਖਾਂਦਾ, ਮੈਨੂੰ ਆਪਣੀ ਮਾਂ ਸਮਝਦਾ ਸੀ। ਤੇ ਮੈਂ ਵੀ ਉਸਦੇ ਲਈ ਇਸ ਤਰ੍ਹਾਂ ਦੇ ਹੀ ਜਜ਼ਬਾਤ ਰੱਖਣ ਲੱਗੀ ਸੀ। ਮੈਨੂੰ ਲੱਗਦਾ ਸੀ ਕਿ ਜਿਵੇਂ ਉਹ ਮੇਰਾ ਹੀ ਬੇਟਾ। ਮੇਰੀ ਮਾਂ ਵਾਰ-ਵਾਰ ਅਭੀ ਨੂੰ ਬੁਲਾਉਂਦੀ, ਕਹਿੰਦੀ ਕਿ ਆਪਣੀ ਜ਼ਿੰਦਗੀ ਦੇ ਬਾਰੇ ਵਿੱਚ ਸੀਰੀਅਸ ਹੋ ਕੇ ਸੋਚ, ਤੇਰੇ ਬੱਚੇ ਦਾ। ਉਹ ਪਤਾ ਨਹੀਂ ਕੀ ਸੋਚ ਬੈਠਾ ਸੀ। ਮਾਂ ਦੇ ਵਾਰ-ਵਾਰ ਬੁਲਾਉਣ ਤੇ ਵੀ 4 ਮਹੀਨਿਆਂ ਬਾਅਦ ਉਹ ਆਇਆ ਸੀ। ਮੰਮੀ ਕੋਲ ਇੱਕ ਘੰਟਾ ਬੈਠਿਆ, ਮਾਂ ਦੀਆਂ ਗੱਲਾਂ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਤੋਂ ਬਾਹਰ ਕੱਢ ਦਿੰਦਾ।
ਅਤੇ ਫਿਰ ਉੱਠ ਕੇ ਚਲਾ ਵੀ ਗਿਆ। ਹਰ ਮਹੀਨੇ ਉਹ ਕੁਝ ਪੈਸੇ ਪਾਪਾ ਦੀ ਦੁਕਾਨ 'ਤੇ ਦੇ ਜਾਂਦਾ, ਕਹਿੰਦਾ ਕਿ ਇਹ ਸਮੀਰ ਦੇ ਖਰਚੇ ਦੇ ਲਈ ਹਨ। ਮੈਂ ਆਪਣੇ ਬੱਚੇ ਦਾ ਬੋਝ ਕਿਸੇ 'ਤੇ ਨਹੀਂ ਪਾਉਣਾ ਚਾਹੁੰਦਾ। ਦਿਨ ਇਸੇ ਤਰ੍ਹਾਂ ਲੰਘ ਰਹੇ ਸੀ। ਮੈਂ 19 ਸਾਲਾਂ ਦੀ ਹੋ ਗਈ। ਹੁਣ ਤਾਂ ਸਮੀਰ ਵੀ 3 ਸਾਲਾਂ ਦਾ ਹੋ ਗਿਆ। ਹੁਣ ਤਾਂ ਉਹ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦਾ ਸੀ। ਹਮੇਸ਼ਾ ਹਰ ਸਮੇਂ ਮੈਨੂੰ ਮੰਮਾ ਮੰਮਾ ਕਹਿੰਦਾ ਰਹਿੰਦਾ। ਉਹਨਾਂ ਦਿਨਾਂ ਵਿੱਚ ਮੇਰਾ ਰਿਸ਼ਤਾ ਵੀ ਆਇਆ ਸੀ। ਕਾਫ਼ੀ ਚੰਗਾ ਘਰ ਸੀ। ਮੇਰੀ ਮਾਂ ਨੇ ਵੀ ਅਵੀ ਨੂੰ ਬੁਲਾਇਆ। ਕਹਿਣ ਲੱਗਿਆ, ਰੌਸ਼ਨੀ ਦੇ ਲਈ ਬਹੁਤ ਚੰਗਾ ਰਿਸ਼ਤਾ ਆਇਆ ਤੇ ਅਸੀਂ ਚਾਹੁੰਦੇ ਹਾਂ ਕਿ ਉਸ ਦਾ ਵਿਆਹ ਕਰ ਦੇਈਏ। ਇਹ ਸੁਣ ਕੇ ਉਹ ਕਹਿਣ ਲੱਗਿਆ, ਪਰ ਮੇਰੇ ਬੱਚੇ ਦਾ ਕੀ ਹੋਵੇਗਾ? ਕੀ ਸਮੀਰ ਤੁਹਾਡੀ ਔਲਾਦ ਨਹੀਂ? ਉਹ ਤੁਹਾਡੀ ਬੇਟੀ ਦੀ ਆਖਰੀ ਨਿਸ਼ਾਨੀ ਆ। ਆਪਣੀ ਬੇਟੀ ਦੇ ਲਈ ਆਪਣੇ ਬੱਚੇ ਦੇ ਨਾਲ ਇੰਨਾ ਬੁਰਾ ਨਾ ਕਰੋ। ਉਸ ਤੋਂ ਉਸਦੀ ਮਾਂ ਦਾ ਹੱਕ ਨਾ ਖੋਹਵੋ। ਸਮੀਰ ਰੌਸ਼ਨੀ ਨੂੰ ਵੀ ਆਪਣੀ ਮਾਂ ਸਮਝਦਾ ਅਤੇ ਅਜੇ ਕਿਹੜਾ ਤੁਹਾਡੀ ਬੇਟੀ ਦੀ ਉਮਰ ਲੰਘੀ ਜਾ ਰਹੀ ਆ। 2-3 ਸਾਲ ਹੋਰ ਰੁਕ ਜਾਓ, ਉਦੋਂ ਤੱਕ ਸਮੀਰ ਵੱਡਾ ਹੋ ਜਾਵੇਗਾ ਤੇ ਗੱਲ ਨੂੰ ਸਮਝਣ ਲੱਗੇਗਾ ਤਾਂ ਦੇਖਿਓ ਮੈਂ ਖੁਦ ਹੀ ਰੌਸ਼ਨੀ ਦਾ ਰਿਸ਼ਤਾ ਵਧੀਆ ਘਰ ਕਰਵਾ ਦੇਵਾਂਗਾ, ਪਰ ਮੇਰੇ ਬੇਟੇ ਨੂੰ ਇੰਨਾ ਵੱਡਾ ਹੋਣ ਦਿਓ ਕਿ ਮੈਂ ਉਸਦੇ ਨਾਲ ਰਹਿ ਸਕਾਂ ਤੇ ਉਸ ਦੀਆਂ ਗੱਲਾਂ ਨੂੰ ਸਮਝਣ ਲੱਗੀ। ਮੇਰੀ ਮਾਂ ਕਹਿਣ ਲੱਗੀ ਕਿ ਤੂੰ ਸਮਝਦਾ ਕਿਉਂ ਨਹੀਂ ਆ? ਉਹ ਹੁਣ ਵੀ ਰੌਸ਼ਨੀ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ, ਉਸ ਨੂੰ ਹੀ ਆਪਣੀ ਮਾਂ ਸਮਝਦਾ। ਜੇ ਹੋਰ ਵੱਡਾ ਹੋ ਗਿਆ ਤਾਂ ਉਸ ਤੋਂ ਬਿਨਾਂ ਨਹੀਂ ਰਹੇਗਾ ਤੇ ਸਮੇਂ ਦਾ ਕੁਝ ਪਤਾ ਨਹੀਂ। ਮੈਂ ਬਿਮਾਰ ਰਹਿੰਦੀ ਹਾਂ, ਰੌਸ਼ਨੀ ਦੇ ਪਾਪਾ ਵੀ ਬਲੱਡ ਪ੍ਰੈਸ਼ਰ ਦੇ ਮਰੀਜ਼ ਆ। ਅਸੀਂ ਆਪਣੀ ਬੱਚੀ ਦਾ ਵਿਆਹ ਜਲਦੀ ਤੋਂ ਜਲਦੀ ਕਰਨਾ ਚਾਹੁੰਦੇ ਹਾਂ, ਤੂੰ ਆਪਣੇ ਬਾਰੇ ਵਿੱਚ ਸੋਚ। ਤਾਂ ਅਵੀ ਕਹਿਣ ਲੱਗਿਆ, ਠੀਕ ਆ, ਜੇਕਰ ਤੁਹਾਨੂੰ ਇੰਨੀ ਹੀ ਜਲਦੀ ਹੈ ਤਾਂ ਫਿਰ ਰੌਸ਼ਨੀ ਦਾ ਵਿਆਹ ਮੇਰੇ ਨਾਲ ਕਰ ਦਿਓ। ਅਵੀ ਨੇ ਇਹ ਗੱਲ ਅਚਾਨਕ ਹੀ ਕਹਿ ਦਿੱਤੀ। ਮੇਰੀ ਮਾਂ ਨੂੰ ਇਸ ਗੱਲ ਦੀ ਉਮੀਦ ਨਹੀਂ ਸੀ ਤਾਂ ਅਵੀ ਇਸ ਤਰ੍ਹਾਂ ਵੀ ਕਹਿ ਸਕਦਾ, ਇਹ ਸੁਣਨਾ ਸੀ ਕਿ ਮਾਂ ਨੇ ਹੈਰਾਨੀ ਨਾਲ ਉਸ ਨੂੰ ਦੇਖਿਆ। ਉਹ ਕਹਿਣ ਲੱਗੀ ਕਿ ਤੂੰ ਰੌਸ਼ਨੀ ਤੋਂ ਬਹੁਤ ਵੱਡਾ, ਪੂਰੇ 15 ਸਾਲ ਵੱਡਾ। ਅਵੀ ਨੇ ਕਿਹਾ, ਤਾਂ ਫੇਰ ਕੀ ਹੋਇਆ? ਸਮੀਰ ਵੀ ਰੌਸ਼ਨੀ ਨੂੰ ਆਪਣੀ ਮਾਂ ਸਮਝਦਾ, ਹੁਣ ਉਹ ਇਸ ਤੋਂ ਬਿਨਾਂ ਨਹੀਂ ਰਹਿ ਸਕਦਾ। ਜੇਕਰ ਮੈਂ ਕਿਸੇ ਦੂਜੀ ਔਰਤ ਨੂੰ ਲੈ ਕੇ ਆਵਾਂਗਾ ਤਾਂ ਪਤਾ ਨਹੀਂ ਉਹ ਮੇਰੇ ਬੱਚੇ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰੇਗੀ। ਹੋ ਸਕਦਾ ਉਸ ਦੇ ਨਾਲ ਮਾਂ ਵਰਗਾ ਵਿਵਹਾਰ ਨਾ ਕਰੇ, ਮੇਰੇ ਸਾਹਮਣੇ ਉਸ ਨਾਲ ਪਿਆਰ ਨਾਲ ਰਵੇ ਤੇ ਮੇਰੇ ਪਿੱਛੋਂ ਉਸ ਨੂੰ ਕੁੱਟਦੀ ਮਾਰਦੀ ਰਵੇ। ਰੌਸ਼ਨੀ ਉਸ ਦੀ ਮਾਸੀ ਆ, ਉਸ ਦੇ ਨਾਲ ਚੰਗਾ ਵਿਵਹਾਰ ਰੱਖੇਗੀ, ਬਿਲਕੁਲ ਮਾਂ ਦੀ ਤਰ੍ਹਾਂ ਉਸ ਨੂੰ ਪਿਆਰ ਕਰੇਗੀ, ਜਿਸ ਤਰ੍ਹਾਂ ਕਿ ਉਹ ਹੁਣ ਕਰ ਰਹੀ ਆ। ਮੈਨੂੰ ਵਿਆਹ ਦੀ ਕੋਈ ਇੱਛਾ ਨਹੀਂ, ਪਰ ਮੈਨੂੰ ਆਪਣੇ ਬੱਚੇ ਦੇ ਲਈ ਮਾਂ ਚਾਹੀਦੀ ਆ, ਜੋ ਰੌਸ਼ਨੀ ਤੋਂ ਵੱਧ ਕੇ ਕੋਈ ਹੋਰ ਨਹੀਂ ਹੋ ਸਕਦੀ। ਮੇਰੀ ਮਾਂ ਕਹਿਣ ਲੱਗੀ ਕਿ ਮੈਂ ਤੇਰੇ ਪਾਪਾ ਨਾਲ ਗੱਲ ਕਰਕੇ ਦੇਖਾਂਗੀ। ਦੇਖੋ, ਰੌਸ਼ਨੀ ਮੇਰੀ ਇਕੱਲੀ ਬੇਟੀ ਆ, ਜੇਕਰ ਤੁਸੀਂ ਉਸ ਦੇ ਨਾਲ ਵਿਆਹ ਕਰਨਾ ਚਾਹੁੰਦੇ ਹੋ ਤਾਂ ਪੂਰੇ ਦਿਲੋਂ ਵਿਆਹ ਕਰਿਓ, ਸਿਰਫ ਸਮੀਰ ਦੀ ਮਾਂ ਦੀ ਹੈਸੀਅਤ ਦੇ ਨਾਲ ਨਹੀਂ, ਆਪਣੀ ਪਤਨੀ ਦੀ ਹੈਸੀਅਤ ਦੇ ਨਾਲ ਵੀ ਉਸ ਦੇ ਨਾਲ ਵਿਆਹ ਕਰਿਓ, ਤਾਂ ਕਿ ਵਿਆਹ ਤੋਂ ਬਾਅਦ ਮੈਨੂੰ ਆਪਣੀ ਬੇਟੀ ਦੇ ਵੱਲੋਂ ਉਸ ਦੀ ਚਿੰਤਾ ਨਾ ਰਵੇ।
ਇਹ ਗੱਲ ਸੁਣ ਕੇ ਅਵੀ ਦੇ ਮੱਥੇ ਤੇ ਵੱਟ ਪੈ ਗਏ। ਕਹਿਣ ਲੱਗਿਆ ਕਿ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਅਵੀ ਚੰਗੇ ਖਾਂਦੇ ਪੀਂਦੇ ਘਰਾਣੇ 'ਚੋਂ ਸੰਬੰਧ ਰੱਖਦਾ ਸੀ। ਦੇਖਣ ਦੇ ਵਿੱਚ ਸੋਹਣਾ ਸੀ। ਉਮਰ 32-33 ਸਾਲ ਦੀ ਹੋਵੇਗੀ। ਕੋਈ ਵੀ ਲੜਕੀ ਉਸ ਨੂੰ ਦੇਖ ਕੇ ਆਪਣਾ ਦਿਲ ਉਸ 'ਤੇ ਹਾਰ ਬੈਠਦੀ, ਪਰ ਮੇਰੇ ਦਿਲ ਦੇ ਵਿੱਚ ਅਵੀ ਦੇ ਲਈ ਇਸ ਤਰ੍ਹਾਂ ਦਾ ਕੋਈ ਜਜ਼ਬਾਤ ਨਹੀਂ ਸੀ। ਹੁੰਦਾ ਵੀ ਕਿਵੇਂ, ਕਿਉਂਕਿ ਮੈਂ ਤਾਂ ਹਮੇਸ਼ਾ ਉਸ ਨੂੰ ਆਪਣੇ ਜੀਜੂ ਦੀ ਨਜ਼ਰ ਨਾਲ ਦੇਖਿਆ ਸੀ। ਉਸ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਦੋਂ ਇਹ ਗੱਲ ਮੇਰੇ ਪਾਪਾ ਨੂੰ ਪਤਾ ਲੱਗੀ ਤਾਂ ਕੁਝ ਸੋਚਣ ਤੋਂ ਬਾਅਦ ਉਹਨਾਂ ਨੇ ਵੀ ਹਾਂ ਕਰ ਦਿੱਤੀ, ਕਿਉਂਕਿ ਉਹ ਉਮਰ ਦੇ ਵਿੱਚ ਮੇਰੇ ਤੋਂ 15 ਸਾਲ ਵੱਡਾ ਸੀ। ਪਰ ਇਸ ਤੋਂ ਇਲਾਵਾ ਅਵੀ ਦੇ ਵਿੱਚ ਕੋਈ ਕਮੀ ਨਹੀਂ ਸੀ ਤੇ ਸਭ ਤੋਂ ਵੱਡੀ ਸਮੱਸਿਆ ਤਾਂ ਸਮੀਰ ਦੀ ਸੀ। ਉਹ ਅਜੇ ਬਹੁਤ ਛੋਟਾ ਸੀ ਤੇ ਉਸ ਨੂੰ ਇੱਕ ਮਾਂ ਦੀ ਜ਼ਰੂਰਤ ਸੀ। ਬੇਗਾਨੀ ਔਰਤ ਦਾ ਕੀ ਭਰੋਸਾ, ਉਸ ਨੂੰ ਸਕੀ ਮਾਂ ਵਰਗਾ ਪਿਆਰ ਕਰਦੀ ਜਾਂ ਨਾ ਕਰਦੀ, ਅਤੇ ਇਹੀ ਸੋਚ ਕੇ ਮੇਰੇ ਪਾਪਾ ਨੇ ਵਿਆਹ ਦੇ ਲਈ ਹਾਂ ਕਰ ਦਿੱਤੀ। ਤੇ ਉੱਪਰੋਂ ਅਵੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ ਤੇ ਉੱਧਰ ਸਮੀਰ ਵੀ ਮੇਰਾ ਬਹੁਤ ਆਦੀ ਹੋ ਚੁੱਕਿਆ ਸੀ। ਮੇਰੀ ਮਾਂ ਨੇ ਜਦੋਂ ਮੇਰੀ ਰਜ਼ਾਮੰਦੀ ਪੁੱਛੀ ਤਾਂ ਮੈਂ ਕੋਈ ਵੀ ਇਤਰਾਜ਼ ਨਹੀਂ ਕੀਤਾ। ਅਵੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ ਜਿਸ ਗੱਲ 'ਤੇ ਮੈਂ ਇਤਰਾਜ਼ ਕਰਦੀ, ਬਲਕਿ ਮੇਰੇ ਲਈ ਤਾਂ ਖੁਸ਼ੀ ਦੀ ਗੱਲ ਸੀ ਕਿ ਹੁਣ ਮੈਂ ਸਮੀਰ ਦੀ ਦੇਖਭਾਲ ਚੰਗੀ ਤਰ੍ਹਾਂ ਕਰ ਸਕਾਂਗੀ, ਕਿਉਂਕਿ ਸਮੀਰ ਦੇ ਨਾਲ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਹੋ ਗਿਆ ਸੀ। ਖੈਰ, ਬਹੁਤ ਹੀ ਸਾਦੇ ਤਰੀਕੇ ਨਾਲ ਮੇਰਾ ਤੇ ਅਵੀ ਦਾ ਵਿਆਹ ਕਰ ਦਿੱਤਾ ਗਿਆ। ਜਦੋਂ ਮੈਂ ਵਿਦਾ ਹੋ ਕੇ ਅਵੀ ਦੇ ਘਰ ਗਈ ਤਾਂ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਕਿਉਂਕਿ ਅਵੀ ਦੇ ਬਾਰੇ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਸੋਚਿਆ ਸੀ। ਬਸ ਇਹੀ ਸੀ ਕਿ ਉਹ ਮੇਰਾ ਜੀਜਾ ਸੀ। ਫਿਲਹਾਲ ਤਾਂ ਮੇਰੇ ਦਿਲ ਦੇ ਵਿੱਚ ਉਸ ਦੇ ਲਈ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਸੀ। ਮੈਨੂੰ ਲੱਗਿਆ ਸ਼ਾਇਦ ਉਹ ਵੀ ਮੇਰੇ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਕਰੇਗਾ ਜਿਵੇਂ ਕਿ ਇੱਕ ਪਤੀ ਆਪਣੀ ਪਤਨੀ ਦੇ ਨਾਲ ਕਰਦਾ, ਪਰ ਇਸ ਤਰ੍ਹਾਂ ਨਹੀਂ ਸੀ। ਘਰ ਦੇ ਵਿੱਚ ਆਉਂਦੇ ਉਸਨੇ ਮੈਨੂੰ ਇੱਕ ਅਲੱਗ ਕਮਰਾ ਦਿਖਾਇਆ। ਕਹਿਣ ਲੱਗਿਆ, ਇੱਥੇ ਤੈਨੂੰ ਕੋਈ ਵੀ ਤਕਲੀਫ਼ ਨਹੀਂ ਹੋਵੇਗੀ। ਤੂੰ ਸਮੀਰ ਦੇ ਨਾਲ ਇੱਥੇ ਬਹੁਤ ਹੀ ਪਿਆਰ ਦੇ ਨਾਲ ਜ਼ਿੰਦਗੀ ਗੁਜ਼ਾਰ ਸਕਦੀ ਆਂ। ਮੈਂ ਹੈਰਾਨੀ ਨਾਲ ਅਵੀ ਨੂੰ ਦੇਖਿਆ। ਮੇਰੇ ਕੋਲ ਆ ਕੇ ਕਹਿਣ ਲੱਗਿਆ ਕਿ ਮੇਰੇ ਦਿਲ ਦੇ ਵਿੱਚ ਕੱਲ੍ਹ ਵੀ ਸੋਨੀਆ ਸੀ, ਅੱਜ ਵੀ ਸੋਨੀਆ ਤੇ ਹਮੇਸ਼ਾ ਸੋਨੀਆ ਰਵੇਗੀ। ਤੂੰ ਮੇਰੇ ਘਰ ਦੇ ਵਿੱਚ ਸਿਰਫ਼ ਤੇ ਸਿਰਫ਼ ਮੇਰੇ ਬੇਟੇ ਸਮੀਰ ਦੀ ਮਾਂ ਬਣ ਕੇ ਆਈ ਆਂ, ਮੇਰੀ ਪਤਨੀ ਨਹੀਂ ਤੇ ਨਾ ਹੀ ਕਦੇ ਮੇਰੀ ਪਤਨੀ ਬਣਨ ਦੀ ਕੋਸ਼ਿਸ਼ ਕਰਨਾ। ਇਹੀ ਕਹਿ ਕੇ ਉਹ ਕਮਰੇ ਤੋਂ ਬਾਹਰ ਜਾ ਚੁੱਕਿਆ ਸੀ ਤੇ ਮੈਂ ਚੁੱਪ-ਚਾਪ ਹੈਰਾਨੀ ਭਰੀਆਂ ਅੱਖਾਂ ਦੇ ਨਾਲ ਉਸ ਨੂੰ ਦੇਖ ਰਹੀ ਸੀ। ਮੇਰਾ ਕਮਰਾ ਖਾਲੀ ਹੋ ਚੁੱਕਿਆ ਸੀ। ਸਮੀਰ ਮੇਰੀ ਉਂਗਲੀ ਫੜ ਕੇ ਮੰਮਾ ਮੰਮਾ ਕਹਿ ਰਿਹਾ ਸੀ। ਮੈਂ ਆਪਣੀਆਂ ਅੱਖਾਂ 'ਚੋਂ ਵਹਿੰਦੇ ਹੋਏ ਹੰਝੂ ਸਾਫ਼ ਕੀਤੇ ਤੇ ਸਮੀਰ ਨੂੰ ਬੈੱਡ ਉੱਤੇ ਪਾ ਕੇ ਸਵਾਉਣ ਲੱਗੀ। ਆਪਣੇ ਕੱਪੜੇ ਬਦਲਦੇ ਹੋਏ ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਭਲਾਂ ਹੀ ਇਹ ਵਿਆਹ ਕਿਸੇ ਦੀ ਮਜਬੂਰੀ ਦੇ ਵਿੱਚ ਕੀਤਾ ਗਿਆ ਸੀ, ਪਰ ਮੇਰੇ ਲਈ ਇਹ ਇੱਕ ਨਵਾਂ ਅਹਿਸਾਸ ਸੀ। ਮੈਂ ਅਵੀ ਨੂੰ ਦਿਲੋਂ ਸਵੀਕਾਰ ਕਰ ਚੁੱਕੀ ਸੀ ਤੇ ਮੈਂ ਉਸ ਦੇ ਨਾਲ ਪਤੀ-ਪਤਨੀ ਵਾਲਾ ਰਿਸ਼ਤਾ ਰੱਖਣਾ ਚਾਹੁੰਦੀ ਸੀ, ਪਰ ਉਸਨੇ ਮੇਰੇ ਮੂੰਹ 'ਤੇ ਹੀ ਮੇਰੀ ਬੇਇੱਜ਼ਤੀ ਕਰਕੇ ਮੇਰੇ ਨਾਲ ਬਹੁਤ ਬੁਰਾ ਕੀਤਾ, ਮੇਰਾ ਦਿਲ ਦੁਖਾ ਦਿੱਤਾ ਸੀ ਉਸਨੇ।
ਮੈਂ ਸੋਚਿਆ ਕਿ ਇਸ ਤੋਂ ਚੰਗਾ ਸੀ ਕਿ ਮੇਰੀ ਮਾਂ ਮੇਰਾ ਵਿਆਹ ਕਿਸੇ ਹੋਰ ਨਾਲ ਕਰਾ ਦਿੰਦੀ, ਘੱਟੋ-ਘੱਟ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਤਾਂ ਨਾ ਕਰਦਾ। ਇਹ ਆਦਮੀ ਤਾਂ ਪੱਥਰ ਦਿਲ ਸੀ। ਕਿੰਨੇ ਆਰਾਮ ਦੇ ਨਾਲ ਉਹ ਮੈਨੂੰ ਇਹ ਸਭ ਕਹਿ ਕੇ ਚਲਾ ਗਿਆ ਸੀ। ਉਸਨੇ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਮੇਰੇ ਦਿਲ ਵਿੱਚ ਕੀ ਬੀਤੇਗੀ। ਮੈਨੂੰ ਆਪਣੀ ਭੈਣ ਦੇ ਨਾਲ ਨਫ਼ਰਤ ਨਹੀਂ ਸੀ, ਪਰ ਮੈਂ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾਉਣਾ ਚਾਹੁੰਦੀ ਸੀ। ਹਰ ਲੜਕੀ ਇਹੀ ਚਾਹੁੰਦੀ ਆ ਕਿ ਉਸਦਾ ਜੀਵਨ ਸਾਥੀ ਉਸਨੂੰ ਦਿਲੋਂ ਪਿਆਰ ਕਰੇ। ਪਹਿਲਾਂ ਜਦੋਂ ਅਵੀ ਸੋਨੀਆ ਦੇ ਨਾਲ ਪਿਆਰ ਕਰਦਾ ਸੀ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਸੀ ਕਿ ਮੇਰੀ ਭੈਣ ਕਿੰਨੀ ਖੁਸ਼ਕਿਸਮਤ ਆ ਜੋ ਉਸਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ। ਪਰ ਹੁਣ ਮੈਨੂੰ ਇਹ ਗੱਲ ਚੁਭਣ ਲੱਗੀ ਸੀ। ਉਹ ਮੇਰੇ ਸਾਹਮਣੇ ਵੀ ਸੋਨੀਆ ਦੇ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ। ਹੁਣ ਸੋਨੀਆ ਜਾ ਚੁੱਕੀ ਸੀ ਤੇ ਮੈਂ ਉਸਨੂੰ ਜ਼ਿੰਦਗੀ ਦੇ ਵਿੱਚ ਆ ਗਈ ਸੀ। ਉਸਦਾ ਫਰਜ਼ ਬਣਦਾ ਸੀ ਕਿ ਉਹ ਮੈਨੂੰ ਮੇਰੇ ਹਿੱਸੇ ਦੀਆਂ ਖੁਸ਼ੀਆਂ ਦੇਵੇ, ਮੈਨੂੰ ਮੇਰੇ ਹਿੱਸੇ ਦਾ ਪਿਆਰ ਦਿੰਦਾ, ਪਰ ਉਸਨੇ ਇਸ ਤਰ੍ਹਾਂ ਨਹੀਂ ਕੀਤਾ। ਸਵੇਰੇ ਜਦੋਂ ਮੈਂ ਉੱਠੀ ਤਾਂ ਮੈਂ ਬਿਲਕੁਲ ਚੁੱਪ-ਚਾਪ ਸੀ। ਮੈਂ ਨਾਸ਼ਤਾ ਟੇਬਲ 'ਤੇ ਰੱਖ ਦਿੱਤਾ। ਅਵੀ ਨੇ ਚੁੱਪ-ਚਾਪ ਨਾਸ਼ਤਾ ਕੀਤਾ। ਉਸਨੇ ਇੱਕ ਵਾਰ ਵੀ ਅੱਖ ਚੁੱਕ ਕੇ ਨਹੀਂ ਦੇਖਿਆ ਸੀ। ਮੈਂ ਉਸ ਪੱਥਰ ਦਿਲ ਆਦਮੀ ਨੂੰ ਦੇਖ ਕੇ ਹੰਝੂ ਬਹਾਉਂਦੀ ਰਹੀ। ਖੂਬਸੂਰਤੀ ਦੇ ਵਿੱਚ ਮੈਂ ਸੋਨੀਆ ਤੋਂ ਕਿਤੇ ਵੱਧ ਸੋਹਣੀ ਸੀ, ਪਰ ਅਵੀ ਨੇ ਮੇਰੇ ਵੱਲ ਨਿਗਾਹ ਚੁੱਕ ਕੇ ਨਹੀਂ ਦੇਖਿਆ ਸੀ। ਉਸਦੇ ਦਿਲ ਵਿੱਚ ਸਿਰਫ਼ ਸੋਨੀਆ ਵਸੀ ਹੋਈ ਸੀ। ਅਵੀ ਕਮਰੇ ਤੋਂ ਚਲਾ ਗਿਆ ਤੇ ਦਿਨ ਬਸ ਇਸ ਤਰ੍ਹਾਂ ਹੀ ਲੰਘਣ ਲੱਗੇ। ਪੂਰਾ ਦਿਨ ਜਾਂ ਤਾਂ ਮੈਂ ਕੰਮ ਦੇ ਵਿੱਚ ਲੱਗੀ ਰਹਿੰਦੀ ਜਾਂ ਫਿਰ ਸਮੀਰ ਦੀ ਦੇਖਭਾਲ ਕਰਦੀ ਰਹਿੰਦੀ, ਪਰ ਰਾਤ ਨੂੰ ਨਾ ਚਾਹੁੰਦੇ ਹੋਏ ਵੀ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗਦੇ। ਉਹ ਤਾਂ ਮੈਨੂੰ ਦੇਖਣਾ ਵੀ ਪਸੰਦ ਨਹੀਂ ਕਰਦਾ ਸੀ, ਮੇਰੇ ਕੋਲ ਆਉਣਾ ਤਾਂ ਬਹੁਤ ਦੂਰ ਦੀ ਗੱਲ ਆ। ਪਰ ਮੇਰੀ ਜ਼ਰੂਰਤ ਦਾ ਹਰ ਸਮਾਨ ਉਹ ਲਿਆ ਕੇ ਜ਼ਰੂਰ ਦਿੰਦਾ ਸੀ। ਮੈਨੂੰ ਖਾਣ-ਪੀਣ, ਪਹਿਨਣ ਦੀ ਕੋਈ ਕਮੀ ਨਹੀਂ ਸੀ, ਪਰ ਇੱਕ ਔਰਤ ਦੇ ਲਈ ਇਹੀ ਸਭ ਕੁਝ ਕਾਫ਼ੀ ਨਹੀਂ ਹੁੰਦਾ। ਉਸਨੂੰ ਆਪਣੇ ਪਤੀ ਦਾ ਪਿਆਰ ਚਾਹੀਦਾ ਹੁੰਦਾ, ਜੋ ਮੈਨੂੰ ਮਿਲ ਨਹੀਂ ਰਿਹਾ ਸੀ। ਇਹ ਇੱਕ ਕੁਦਰਤੀ ਇੱਛਾ ਹੁੰਦੀ ਆ ਜੋ ਹਰ ਇੱਕ ਲੜਕੀ ਦੇ ਅੰਦਰ ਹੁੰਦੀ ਆ। ਮੈਂ ਆਪਣੇ ਪਤੀ ਦੀਆਂ ਬਾਹਾਂ ਦੇ ਵਿੱਚ ਲਿਪਟ ਜਾਣਾ ਚਾਹੁੰਦੀ ਸੀ, ਜੀਅ ਭਰ ਕੇ ਉਸਨੂੰ ਪਿਆਰ ਕਰਨਾ ਚਾਹੁੰਦੀ ਸੀ। ਮੇਰਾ ਜੀਅ ਕਰਦਾ ਸੀ ਕਿ ਉਹ ਮੇਰੇ ਕੋਲ ਬੈਠੇ, ਮੇਰੀ ਤਾਰੀਫ਼ ਕਰੇ। ਇੱਕ ਵਾਰ ਵੈਸੇ ਵੀ ਮੇਰਾ ਤਿਆਰ ਹੋਣ ਦਾ ਜੀਅ ਚਾਹਿਆ। ਮੈਂ ਇੱਕ ਖੂਬਸੂਰਤ ਜਿਹੀ ਸਾੜੀ ਪਾਈ, ਮੇਕਅਪ ਕੀਤਾ, ਆਪਣੇ ਵਾਲ ਖੁੱਲ੍ਹੇ ਛੱਡ ਲਏ। ਅਚਾਨਕ ਹੀ ਉਸੇ ਸਮੇਂ ਅਵੀ ਵੀ ਘਰ ਆ ਗਿਆ। ਮੈਨੂੰ ਦੇਖ ਕੇ ਉਸਦੇ ਮੱਥੇ 'ਤੇ ਵੱਟ ਪੈ ਗਏ। ਗੁੱਸੇ ਨਾਲ ਮੇਰੇ ਵੱਲ ਦੇਖ ਕੇ ਕਹਿਣ ਲੱਗਿਆ, "ਇਹ ਕੀ ਪਾਇਆ ਹੋਇਆ? ਤੂੰ ਇਸ ਤਰ੍ਹਾਂ ਤਿਆਰ ਹੋ ਕੇ ਮੈਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ ਚਾਹੁੰਦੀ ਆਂ? ਕੀ ਸਮਝਦੀ ਆਂ ਮੈਂ ਇੱਕ ਬੁਰੇ ਕਰੈਕਟਰ ਦਾ ਮਾਲਕ ਆਂ? ਜੇਕਰ ਤੂੰ ਮੇਰੇ ਸਾਹਮਣੇ ਇਸ ਤਰ੍ਹਾਂ ਤਿਆਰ ਹੋ ਕੇ ਆਵੇਂਗੀ ਤਾਂ ਮੈਂ ਆਪਣੇ ਹੋਸ਼ ਖੋ ਦਿਆਂਗਾ ਅਤੇ ਤੇਰੇ ਨੇੜੇ ਆ ਜਾਵਾਂਗਾ। ਤੈਨੂੰ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦੇ ਹੱਥ-ਕੰਡੇ ਅਪਣਾਉਂਦੇ ਹੋਏ?" ਉਸ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਆਪਣਾ ਆਪ ਉਸ ਦੇ ਸਾਹਮਣੇ ਬਹੁਤ ਛੋਟਾ ਲੱਗਣ ਲੱਗਿਆ ਸੀ। ਮੈਨੂੰ ਆਪਣੀ ਬਹੁਤ ਹੀ ਬੇਇੱਜ਼ਤੀ ਮਹਿਸੂਸ ਹੋਈ ਸੀ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਮੈਂ ਤਾਂ ਬਸ ਐਵੇਂ ਹੀ ਤਿਆਰ ਹੋਈ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਆਫ਼ਿਸ ਤੋਂ ਜਲਦੀ ਘਰ ਆ ਜਾਵੇਗਾ ਤੇ ਇਸ ਤਰ੍ਹਾਂ ਮੈਨੂੰ ਉਹ ਜ਼ਲੀਲ ਕਰ ਦੇਵੇਗਾ।
ਮੈਂ ਕਮਰੇ ਦੇ ਵਿੱਚ ਜਾ ਕੇ ਕੱਪੜੇ ਬਦਲ ਕੇ ਰੋਣ ਲੱਗੀ। ਸਮੀਰ ਮੇਰੇ ਕੋਲ ਹੀ ਮੌਜੂਦ ਸੀ। ਮੈਨੂੰ ਰੋਂਦਾ ਦੇਖ ਕੇ ਮੇਰੇ ਕੋਲ ਆਇਆ, ਮੇਰੀਆਂ ਅੱਖਾਂ 'ਚੋਂ ਹੰਝੂ ਪੂੰਝਣ ਲੱਗਿਆ। ਕਹਿਣ ਲੱਗਿਆ, "ਮੰਮਾ, ਕੀ ਹੋਇਆ ਤੁਹਾਨੂੰ? ਕਿਉਂ ਰੋ ਰਹੇ ਹੋ? ਤੁਸੀਂ ਪਾਪਾ ਦੇ ਨਾਲ ਲੜੇ ਹੋ? ਉਹਨਾਂ ਨੇ ਤੁਹਾਨੂੰ ਝਿੜਕਿਆ? ਮੈਂ ਤਾਂ ਤੇਰਾ ਪਿਆਰਾ ਬੇਟਾ, ਛੱਡੋ ਪਾਪਾ ਨੂੰ, ਮੈਂ ਹੁਣੇ ਤੁਹਾਨੂੰ ਮੱਥੇ 'ਤੇ ਪਿਆਰ ਕਰਦਾਂ, ਤੁਸੀਂ ਠੀਕ ਹੋ ਜਾਵੋਗੇ।" ਜਿਸ ਤਰ੍ਹਾਂ ਮੈਂ ਉਸ ਨੂੰ ਬੁਲਾਇਆ ਕਰਦੀ ਸੀ, ਉਹ ਵੀ ਮੈਨੂੰ ਚੁੱਪ ਕਰਾ ਰਿਹਾ ਸੀ। ਉਸ ਨੇ ਮੇਰੇ ਮੱਥੇ 'ਤੇ ਪਿਆਰ ਕੀਤਾ ਤਾਂ ਮੈਂ ਆਪਣੇ ਹੰਝੂ ਸਾਫ਼ ਕੀਤੇ। ਰੋਂਦੇ ਹੋਏ ਮੈਂ ਆਪਣਾ ਸਾਰਾ ਮੇਕਅਪ ਵਿਗਾੜ ਲਿਆ ਸੀ। ਮੇਰੇ ਦਿਲ ਦੇ ਵਿੱਚ ਇਸ ਸਮੇਂ ਸਮੀਰ ਦੇ ਲਈ ਥੋੜ੍ਹਾ ਜਿਹਾ ਵੀ ਪਿਆਰ ਨਹੀਂ ਸੀ, ਬਲਕਿ ਮੈਨੂੰ ਉਸ 'ਤੇ ਗੁੱਸਾ ਆ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਇੱਕਦਮ ਤੋਂ ਅਜਿਹਾ ਮਹਿਸੂਸ ਹੋਣ ਲੱਗ ਗਿਆ ਕਿ ਜੇਕਰ ਮੇਰੀ ਜ਼ਿੰਦਗੀ ਦੇ ਵਿੱਚ ਸਮੀਰ ਨਾ ਹੁੰਦਾ ਤਾਂ ਮੇਰੀ ਜ਼ਿੰਦਗੀ ਵਿੱਚ ਅਜਿਹਾ ਨਾ ਹੁੰਦਾ, ਕਿਉਂਕਿ ਸਮੀਰ ਦੇ ਕਾਰਨ ਹੀ ਮੇਰਾ ਵਿਆਹ ਅਵੀ ਦੇ ਨਾਲ ਹੋਇਆ ਸੀ, ਜੋ ਮੈਂ ਬਿਲਕੁਲ ਨਹੀਂ ਚਾਹੁੰਦੀ ਸੀ। ਸਮੀਰ ਨੇ ਮੇਰਾ ਇਸ ਤਰ੍ਹਾਂ ਦਾ ਹੁਲੀਆ ਦੇਖਿਆ ਤਾਂ ਉਹ ਆਪਣੇ ਛੋਟੇ-ਛੋਟੇ ਹੱਥਾਂ ਨਾਲ ਮੇਰਾ ਚਿਹਰਾ ਸਾਫ਼ ਕਰਨ ਲੱਗਿਆ। ਕਹਿਣ ਲੱਗਿਆ, "ਮੰਮਾ, ਤੁਸੀਂ ਤਾਂ ਪਿਆਰੀ ਜਿਹੀ ਭੂਤਨੀ ਬਣ ਗਏ ਹੋ। ਮੈਂ ਹੁਣੇ ਹੀ ਤੁਹਾਡਾ ਚਿਹਰਾ ਸਾਫ਼ ਕਰਦਾ ਹਾਂ, ਨਹੀਂ ਤਾਂ ਪਾਪਾ ਡਰ ਜਾਣਗੇ ਅਤੇ ਤੁਹਾਡੇ ਨਾਲ ਫਿਰ ਲੜਨਗੇ।" ਉਸ ਦੀ ਗੱਲ ਸੁਣ ਕੇ ਮੇਰੇ ਚਿਹਰੇ 'ਤੇ ਮੁਸਕਰਾਹਟ ਆ ਗਈ। ਉਹ ਤਾਂ ਇੱਕ ਮਾਸੂਮ ਜਿਹਾ ਬੱਚਾ ਸੀ, ਪਰ ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਦੁਬਾਰਾ ਤਿਆਰ ਨਹੀਂ ਹੋਈ ਸੀ। ਮੈਂ ਤਾਂ ਬਹੁਤ ਹੀ ਸ਼ਰਾਰਤੀ ਕਿਸਮ ਦੀ ਕੁੜੀ ਸੀ। ਮੇਰਾ ਬਹੁਤ ਦਿਲ ਚਾਹੁੰਦਾ ਸੀ ਕਿ ਮੈਂ ਹੱਸਾਂ, ਖੇਡਾਂ, ਬੋਲਾਂ, ਤਿਆਰ ਹੋਵਾਂ, ਮੇਕਅਪ ਕਰਾਂ ਤੇ ਖੂਬ ਰੰਗ-ਬਰੰਗੇ ਕੱਪੜੇ ਪਾਵਾਂ। ਪਰ ਉਸ ਦਿਨ ਤੋਂ ਬਾਅਦ ਇੱਕ ਵਾਰ ਵੀ ਮੇਰਾ ਦਿਲ ਅਜਿਹਾ ਕਰਨ ਨੂੰ ਨਹੀਂ ਕਰਿਆ। ਮੈਂ ਹੁਣ 20 ਸਾਲਾਂ ਦੀ ਹੋ ਚੁੱਕੀ ਸੀ। ਉਸ ਦਿਨ ਵੀ ਮੇਰੀ ਸਾਲਗਿਰਾ ਸੀ। ਉਸ ਦਿਨ ਵੀ ਪਤਾ ਨਹੀਂ ਮੇਰੇ ਦਿਲ ਦੇ ਵਿੱਚ ਕੀ ਆਇਆ ਕਿ ਮੈਂ ਆਪਣੇ ਪਸੰਦ ਦੀ ਲਾਲ ਰੰਗ ਦੀ ਸਾੜੀ ਪਾ ਲਈ। ਅਜੇ ਦਿਨ ਦਾ ਸਮਾਂ ਸੀ, ਅਵੀ ਦੇ ਆਉਣ ਦਾ ਸਮਾਂ ਨਹੀਂ ਹੋਇਆ ਸੀ। ਹਲਕਾ-ਫੁਲਕਾ ਮੇਕਅਪ ਕੀਤਾ ਮੈਂ ਆਪਣੇ ਮੂੰਹ 'ਤੇ। ਸਮੀਰ ਮੇਰੇ ਕੋਲ ਹੀ ਸੀ ਤੇ ਹੁਣ ਤਾਂ ਉਸ ਦੀ ਸਕੂਲ ਜਾਣ ਦੀ ਉਮਰ ਹੋ ਗਈ ਸੀ। ਕਦੇ-ਕਦੇ ਮੈਂ ਜਦੋਂ ਬਹੁਤ ਜ਼ਿਆਦਾ ਬੇਚੈਨ ਹੁੰਦੀ ਤਾਂ ਮੇਰੇ ਦਿਲ ਦੇ ਵਿੱਚ ਸਮੀਰ ਦੇ ਲਈ ਗੁੱਸਾ ਆਉਣ ਲੱਗਦਾ, ਪਰ ਅਗਲੇ ਪਲ ਮੈਂ ਆਪਣੇ ਇਸ ਖਿਆਲ ਨੂੰ ਆਪਣੇ ਮਨ ਦੇ ਵਿੱਚੋਂ ਕੱਢ ਦਿੰਦੀ। ਇਹ ਤਾਂ ਮੇਰਾ ਭਾਣਜਾ ਹੈ, ਮੈਨੂੰ ਮੰਮਾ ਮੰਮਾ ਕਹਿੰਦਾ ਹੈ। ਮੈਂ ਬਿਲਕੁਲ ਆਪਣੀ ਔਲਾਦ ਦੀ ਤਰ੍ਹਾਂ ਉਸ ਨੂੰ ਪਿਆਰ ਕਰਦੀ। ਮੈਂ ਅਵੀ ਦੇ ਵਿਵਹਾਰ ਦੀ ਸਜ਼ਾ ਸਮੀਰ ਨੂੰ ਕਿਉਂ ਦਿਆਂ? ਉਸ ਦਿਨ ਮੈਂ ਤਿਆਰ ਬੈਠੀ ਸੀ ਜਦੋਂ ਸਮੀਰ ਨੇ ਮੇਰੀ ਫੋਟੋ ਖਿੱਚ ਕੇ ਅਵੀ ਦੇ ਨੰਬਰ 'ਤੇ ਭੇਜ ਦਿੱਤੀ। ਮੈਂ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਬਹੁਤ ਸਮੇਂ ਦੇ ਬਾਅਦ ਮੇਰਾ ਸ਼ਾਹੀ ਪਨੀਰ ਖਾਣ ਨੂੰ ਦਿਲ ਕਰ ਰਿਹਾ ਸੀ। ਮੈਂ ਉੱਠ ਕੇ ਕਿਚਨ ਦੇ ਵਿੱਚ ਚਲੀ ਗਈ ਤੇ ਸ਼ਾਹੀ ਪਨੀਰ ਬਣਾਉਣ ਲੱਗੀ। ਅਸੀਂ ਅਜੇ ਮਾਂ ਬੇਟਾ ਬੈਠ ਕੇ ਖਾਣਾ ਖਾ ਰਹੇ ਸੀ ਕਿ ਉਸੇ ਸਮੇਂ ਗੁੱਸੇ ਨਾਲ ਅਵੀ ਘਰ ਦੇ ਵਿੱਚ ਦਾਖਲ ਹੋਇਆ। ਮੈਨੂੰ ਇੰਨਾ ਪਿਆਰ ਦੇਖ ਕੇ ਅਗਲੇ ਪਲ ਫੋਨ ਮੇਰੇ ਸਾਹਮਣੇ ਰੱਖ ਦਿੱਤਾ। "ਇਹ ਸਭ ਕੁਝ ਕੀ ਆ? ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਉੱਥੇ ਮੀਟਿੰਗ ਦੇ ਵਿੱਚ ਬਿਜ਼ੀ ਆਂ ਤੇ ਤੂੰ ਵਾਰ-ਵਾਰ ਮੈਨੂੰ ਆਪਣੀਆਂ ਫੋਟੋਆਂ ਭੇਜ ਰਹੀ ਆਂ। ਮੈਂ ਕਿੰਨੀ ਵਾਰ ਤੈਨੂੰ ਸਮਝਾਇਆ ਕਿ ਮੇਰੇ ਸਾਹਮਣੇ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਿਆ ਕਰ। ਮੇਰੀ ਨਿਗਾਹ ਦੇ ਵਿੱਚ ਤੇਰੀ ਕੋਈ ਅਹਿਮੀਅਤ ਨਹੀਂ, ਤੂੰ ਸਿਰਫ਼ ਤੇ ਸਿਰਫ਼ ਮੇਰੇ ਬੱਚੇ ਦੀ ਮਾਂ।" ਬਸ ਮੈਂ ਹੱਕੀ-ਬੱਕੀ ਹੋ ਕੇ ਉਸਦਾ ਚਿਹਰਾ ਦੇਖਦੀ ਰਹੀ, ਕਿਉਂਕਿ ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ ਸੀ। ਅਗਲੇ ਪਲ ਉਸਨੇ ਮੈਨੂੰ ਜ਼ੋਰ ਦੇ ਨਾਲ ਮੂੰਹ ਤੋਂ ਫੜਿਆ ਤੇ ਬੈੱਡ 'ਤੇ ਧੱਕਾ ਦਿੱਤਾ। ਮੇਰੇ ਹੱਥ ਦੇ ਵਿੱਚ ਲਾਲ ਰੰਗ ਦੀਆਂ ਚੂੜੀਆਂ ਸਨ, ਜੋ ਮੈਂ ਦਿਲ ਤੋਂ ਆਪਣੀ ਡਰੈਸ ਦੇ ਨਾਲ ਮੈਚਿੰਗ ਕਰਕੇ ਪਾਈਆਂ ਸਨ। ਅਗਲੇ ਪਲ ਉਸਨੇ ਮੇਰਾ ਹੱਥ ਟੇਬਲ 'ਤੇ ਮਾਰਿਆ ਤੇ ਪੂਰੀ ਜ਼ੋਰ ਦੇ ਨਾਲ ਟੇਬਲ 'ਤੇ ਵੱਜਣ ਕਾਰਨ ਮੇਰੀਆਂ ਸਾਰੀਆਂ ਚੂੜੀਆਂ ਟੁੱਟ ਕੇ ਇੱਧਰ-ਉੱਧਰ ਖਿੰਡ ਗਈਆਂ। ਸਮੀਰ ਤਾਂ ਡਰ ਕੇ ਪਿੱਛੇ ਲੁਕ ਗਿਆ, ਕੱਚ ਮੇਰੀਆਂ ਬਾਹਾਂ 'ਚ ਚੁੱਭ ਗਿਆ। ਮੈਂ ਤਾਂ ਬਸ ਚੁੱਪ ਕਰਕੇ ਬੈਠ ਗਈ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਕਿਹੜੀਆਂ ਫੋਟੋਆਂ ਅਵੀ ਦੇ ਨੰਬਰ 'ਤੇ ਭੇਜੀਆਂ ਗਈਆਂ ਸੀ। ਉਹ ਤਾਂ ਸਮੀਰ ਸੀ ਜਿਸਨੇ ਬਚਪਨੇ ਦੇ ਵਿੱਚ ਇੱਕ ਤਸਵੀਰ ਖਿੱਚ ਕੇ ਆਪਣੇ ਪਾਪਾ ਦੇ ਨੰਬਰ 'ਤੇ ਸੈਂਡ ਕਰ ਦਿੱਤੀ ਸੀ ਅਤੇ ਅਵੀ ਦੇ ਗੁੱਸੇ ਦਾ ਨਿਸ਼ਾਨਾ ਮੈਂ ਬਣੀ। ਚੰਗੀ ਤਰ੍ਹਾਂ ਤਿਆਰ ਹੋਣਾ, ਆਪਣੇ ਮਨਮਰਜ਼ੀ ਦੇ ਕੱਪੜੇ ਪਾਉਣਾ ਤੇ ਆਪਣੀ ਪਸੰਦ ਦਾ ਖਾਣਾ ਖਾਣਾ ਸਭ ਕੁਝ ਮੇਰੇ ਲਈ ਹਰਾਮ ਹੋ ਚੁੱਕਿਆ ਸੀ। ਮੈਂ ਆਪਣੇ ਕਮਰੇ ਦੇ ਅੰਦਰ ਬੰਦ ਹੋ ਕੇ ਕਿੰਨੇ ਸਮੇਂ ਤੱਕ ਆਪਣੇ ਜਜ਼ਬਾਤ ਅਤੇ ਆਪਣੇ ਅਰਮਾਨਾਂ ਦਾ ਗਲਾ ਘੁੱਟ ਕੇ ਰੋਂਦੀ ਰਹੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸਨ। ਉਸ ਰਾਤ ਇੱਕ ਪਲ ਦੇ ਲਈ ਵੀ ਮੇਰੀਆਂ ਅੱਖਾਂ ਬੰਦ ਨਹੀਂ ਹੋਈਆਂ ਸਨ। ਸਮੀਰ ਦਰਵਾਜ਼ਾ ਖੜਕਾਉਂਦਾ ਰਿਹਾ, ਪਰ ਮੈਂ ਦਰਵਾਜ਼ਾ ਨਹੀਂ ਖੋਲ੍ਹਿਆ। ਉਹ ਆਪਣੇ ਪਾਪਾ ਦੇ ਕੋਲ ਹੀ ਸੌਂ ਗਿਆ। ਅਗਲੀ ਸਵੇਰ ਜਦੋਂ ਮੈਂ ਕਮਰੇ ਤੋਂ ਬਾਹਰ ਨਿਕਲੀ ਤਾਂ ਮੇਰਾ ਵਿਵਹਾਰ ਬਿਲਕੁਲ ਬਦਲ ਚੁੱਕਿਆ ਸੀ। ਅਵੀ ਮੈਨੂੰ ਮੁੜ ਕੇ ਵੇਖ ਰਿਹਾ ਸੀ, ਸ਼ਾਇਦ ਮੈਂ ਕੁਝ ਬੋਲਾਂਗੀ ਜਾਂ ਉਸ ਦੇ ਨਾਲ ਸ਼ਿਕਾਇਤ ਕਰਾਂਗੀ ਤੇ ਸਮੀਰ ਦੇ ਨਾਲ ਕੁਝ ਗਲਤ ਵਿਵਹਾਰ ਕਰਾਂਗੀ ਤਾਂ ਕਿ ਉਸਨੂੰ ਮੈਨੂੰ ਝਿੜਕਣ ਦਾ ਮੌਕਾ ਮਿਲ ਜਾਵੇ, ਪਰ ਮੈਂ ਇੱਕਦਮ ਚੁੱਪ ਸੀ। ਦਿਮਾਗ ਦੇ ਵਿੱਚ ਸਿਰਫ਼ ਇੱਕ ਹੀ ਗੱਲ ਸੀ ਕਿ ਮੈਂ ਸਿਰਫ਼ ਤੇ ਸਿਰਫ਼ ਸਮੀਰ ਦੀ ਮਾਂ ਹਾਂ ਤੇ ਮੇਰਾ ਹੁਣ ਇੱਥੇ ਕੋਈ ਦੂਜਾ ਹੋਰ ਕੰਮ ਨਹੀਂ। ਮੇਰਾ ਕੰਮ ਸਿਰਫ਼ ਇੱਥੇ ਸਮੀਰ ਦਾ ਧਿਆਨ ਰੱਖਣਾ ਹੈ ਤੇ ਆਪਣੇ ਪਤੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ। ਮੈਂ ਆਪਣਾ ਮਨ ਤੋਂ ਕਦੋਂ ਦਾ ਮਾਰ ਲਿਆ ਸੀ। ਸਾਰਾ ਪਿਆਰ, ਸਾਰੇ ਜਜ਼ਬਾਤ, ਸਾਰੇ ਸੁਪਨੇ ਜੋ ਮੇਰੀ ਉਮਰ ਦੀਆਂ ਸਾਰੀਆਂ ਕੁੜੀਆਂ ਦੇਖਦੀਆਂ ਹਨ, ਮੈਂ ਦੇਖਣੇ ਛੱਡ ਦਿੱਤੇ। ਬਹੁਤ ਪਿਆਰ ਦੇ ਨਾਲ ਮੈਂ ਸਮੀਰ ਨੂੰ ਨਾਸ਼ਤਾ ਕਰਾਇਆ। ਉਸ ਤੋਂ ਬਾਅਦ ਉਸਨੂੰ ਸਕੂਲ ਛੱਡ ਕੇ ਆਂਦਾ ਤੇ ਘਰ ਦੇ ਸਾਰੇ ਕੰਮ ਕਰਕੇ ਮੇਰੇ ਜਿੰਨੇ ਵੀ ਨਵੇਂ ਸੂਟ ਪਏ ਸੀ, ਜੋ ਮੇਰੀ ਮਾਂ ਨੇ ਮੈਨੂੰ ਲੈ ਕੇ ਦਿੱਤੇ ਸੀ, ਮੈਂ ਉਹਨਾਂ ਸਾਰਿਆਂ ਨੂੰ ਅੱਗ ਲਾ ਦਿੱਤੀ। ਮੈਂ ਆਪਣੇ ਆਪ 'ਤੇ ਹੁਣ ਧਿਆਨ ਦੇਣਾ ਛੱਡ ਦਿੱਤਾ। ਕਿੰਨੇ-ਕਿੰਨੇ ਦਿਨ ਹੁਣ ਮੈਂ ਵਾਲ ਨਹੀਂ ਵਾਹੁੰਦੀ ਸੀ। ਖੈਰ, ਮੈਂ ਸਮੀਰ ਦੇ ਨਾਲ-ਨਾਲ ਆਦੀ ਹੋ ਗਈ ਸੀ। ਸਾਰੀ ਜ਼ਿੰਮੇਵਾਰੀ ਨਿਭਾਉਂਦੀ ਸੀ ਤੇ ਹੁਣ ਅਵੀ ਨੂੰ ਬੋਲਣਾ ਛੱਡ ਦਿੱਤਾ ਸੀ। ਜੇਕਰ ਕਦੇ ਜ਼ਰੂਰਤ ਹੁੰਦੀ ਤਾਂ ਉਸ ਨਾਲ ਗੱਲ ਕਰ ਲੈਂਦੀ, ਨਹੀਂ ਤਾਂ ਆਪਣੇ ਕੰਮਾਂ ਦੇ ਵਿੱਚ ਲੱਗੀ ਰਹਿੰਦੀ। ਮੈਨੂੰ ਇਸ ਤਰ੍ਹਾਂ ਚੁੱਪ-ਚਾਪ ਆਪਣੇ ਕੰਮਾਂ ਦੇ ਵਿੱਚ ਲੱਗਿਆ ਦੇਖ ਕੇ ਸ਼ਾਇਦ ਅਵੀ ਨੂੰ ਵੀ ਹੁਣ ਅਹਿਸਾਸ ਹੋਣ ਲੱਗਿਆ ਸੀ। ਕਦੇ-ਕਦੇ ਉਹ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਮੈਂ ਬਸ ਹਾਂ-ਹੂੰ ਦੇ ਵਿੱਚ ਜਵਾਬ ਦੇ ਦਿੰਦੀ। ਫਿਰ ਉਸਦੀ ਹਿੰਮਤ ਹੀ ਨਹੀਂ ਹੁੰਦੀ ਸੀ ਕਿ ਮੇਰੇ ਨਾਲ ਗੱਲ ਕਰਨ ਦੀ। ਪਰ ਹੁਣ ਮੈਨੂੰ ਇੱਦਾਂ ਸਾਰੀਆਂ ਗੱਲਾਂ 'ਤੇ ਥੋੜ੍ਹਾ ਜਿਹਾ ਵੀ ਫ਼ਰਕ ਨਹੀਂ ਪੈਂਦਾ ਸੀ।
ਮੇਰੇ ਜਜ਼ਬਾਤ ਤਾਂ ਕਦੋਂ ਦੇ ਮਰ ਚੁੱਕੇ ਸਨ। ਸਮੀਰ ਸਕੂਲ ਜਾਣ ਲੱਗਿਆ ਸੀ, ਪੜ੍ਹਾਈ ਦੇ ਵਿੱਚ ਬਹੁਤ ਚੰਗਾ ਸੀ। ਹੁਣ ਜੋ ਟਾਈਮ ਮੇਰੇ ਕੋਲ ਬਚਦਾ, ਉਸ ਨੂੰ ਪੜ੍ਹਾਉਣ ਦੇ ਵਿੱਚ ਬਿਜ਼ੀ ਹੋ ਜਾਂਦੀ ਤਾਂ ਮੈਨੂੰ ਆਪਣੀ ਖੂਬਸੂਰਤੀ ਨੂੰ ਸਵਾਰਨ ਦਾ ਹੁਣ ਸ਼ੌਕ ਨਹੀਂ ਸੀ। ਕੋਈ ਕੱਪੜਾ ਲੱਤਾ ਨਾ ਕੋਈ ਫੰਕਸ਼ਨ ਹੁੰਦਾ ਤਾਂ ਮੈਂ ਤਿਆਰ ਹੋ ਕੇ ਸਜ ਸੰਵਰ ਕੇ ਨਹੀਂ ਜਾਂਦੀ ਸੀ। ਇਸ ਵਾਰ ਜਦੋਂ ਦੀਵਾਲੀ ਆਈ ਤਾਂ ਸ਼ਾਇਦ ਅਵੀ ਨੇ ਇਹ ਨੋਟ ਕਰ ਲਿਆ ਕਿ ਉਹ ਜਦੋਂ ਸਮੀਰ ਨੂੰ ਮਾਲ ਦੇ ਵਿੱਚ ਜਾਣ ਲੱਗਿਆ ਤਾਂ ਮੈਨੂੰ ਵੀ ਨਾਲ ਲਿਜਾਣ ਲਈ ਕਹਿਣ ਲੱਗਿਆ, ਪਰ ਮੈਂ ਕੰਮ ਦਾ ਬਹਾਨਾ ਬਣਾ ਕੇ ਮਨ੍ਹਾ ਕਰ ਦਿੱਤਾ। ਜਦੋਂ ਉਹ ਸਮੀਰ ਦੇ ਨਾਲ ਵਾਪਸ ਆਇਆ ਤਾਂ ਬਹੁਤ ਹੀ ਖੁਸ਼ ਸੀ। ਮੇਰੇ ਕੋਲ ਆਇਆ ਤੇ ਇੱਕ ਖਾਕੀ ਕਾਗਜ਼ ਮੇਰੇ ਵੱਲ ਵਧਾ ਦਿੱਤਾ। ਕਹਿਣ ਲੱਗਿਆ ਕਿ ਇਹ ਮੈਂ ਤੇਰੇ ਲਈ ਲੈ ਕੇ ਆਇਆ ਹਾਂ। ਇਹ ਕਹਿੰਦੇ ਹੋਏ ਉਹ ਕੁਝ ਝਿਜਕ ਰਿਹਾ ਸੀ। ਚਿਹਰੇ ਉੱਤੇ ਸ਼ਰਮਿੰਦਗੀ ਸੀ। ਮੈਂ ਤਾਂ ਹੈਰਾਨ ਸੀ ਕਿ ਇੰਨੇ ਸਾਲਾਂ ਬਾਅਦ ਆਖਰ ਉਹ ਮੇਰੇ ਲਈ ਕੀ ਚੀਜ਼ ਲੈ ਕੇ ਆਇਆ ਸੀ। ਮੈਂ ਬੇਯਕੀਨੀ ਦੇ ਨਾਲ ਉਸਦੇ ਵੱਲ ਦੇਖਿਆ ਸੀ ਤੇ ਫਿਰ ਬਗੈਰ ਕਿਸੇ ਹਾਵ-ਭਾਵ ਮੈਂ ਉਸਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਕੱਚ ਦੀਆਂ ਲਾਲ ਰੰਗ ਦੀਆਂ ਚੂੜੀਆਂ ਸਨ, ਜੋ ਕਦੇ ਮੇਰੀਆਂ ਫੇਵਰਟ ਹੁੰਦੀਆਂ ਸਨ। ਮੈਂ ਇੱਕ ਨਜ਼ਰ ਚੂੜੀਆਂ 'ਤੇ ਮਾਰੀ ਤੇ ਕਹਿਣ ਲੱਗੀ ਕਿ ਇਹ ਕਿਸ ਤਰ੍ਹਾਂ, ਤੁਸੀਂ ਕਿਸਦੇ ਲਈ ਲੈ ਕੇ ਆਏ ਹੋ? ਅਵੀ ਮੈਨੂੰ ਹੈਰਾਨੀ ਦੇ ਨਾਲ ਦੇਖਣ ਲੱਗਿਆ ਤੇ ਕਹਿਣ ਲੱਗਿਆ, ਕੀ ਮਤਲਬ ਕਿਸ ਦੇ ਲਈ? ਮੈਂ ਆਪਣੇ ਬੇਟੇ ਦੀ ਮਾਂ ਦੇ ਲਈ ਲੈ ਕੇ ਆਇਆ ਹਾਂ, ਮਤਲਬ ਤੇਰੇ ਲਈ ਲੈ ਕੇ ਆਇਆ ਹਾਂ। ਤੈਨੂੰ ਲਾਲ ਰੰਗ ਦੀਆਂ ਚੂੜੀਆਂ ਪਸੰਦ ਹਨ ਤਾਂ ਤੁਸੀਂ ਪਾ ਲਓ। ਮੈਂ ਜਿੰਨਾ ਹੈਰਾਨ ਹੁੰਦੀ ਓਨਾ ਘੱਟ ਸੀ। ਜਦੋਂ ਮੈਂ ਅੱਖ ਚੁੱਕ ਕੇ ਉਸ ਦੀਆਂ ਅੱਖਾਂ ਦੇ ਵੱਲ ਦੇਖਿਆ ਤਾਂ ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹਾ ਅਹਿਸਾਸ ਮਹਿਸੂਸ ਹੋਇਆ। ਕੁਝ ਇਸ ਤਰ੍ਹਾਂ ਦਾ ਜ਼ਰੂਰ ਸੀ ਜਿਸ ਨੇ ਮੈਨੂੰ ਨਜ਼ਰਾਂ ਝੁਕਾਉਣ 'ਤੇ ਮਜਬੂਰ ਕਰ ਦਿੱਤਾ। ਸ਼ਾਇਦ ਉਸ ਨੂੰ ਇੰਨੇ ਸਾਲਾਂ ਦੇ ਵਿੱਚ ਅਹਿਸਾਸ ਹੋ ਚੁੱਕਿਆ ਸੀ ਕਿ ਮੈਂ ਉਸ ਦੀ ਪਤਨੀ ਹਾਂ, ਉਸ ਦੀ ਪਹਿਲੀ ਪਤਨੀ ਮਰ ਚੁੱਕੀ ਆ, ਪਰ ਉਸ ਦੀ ਜ਼ਿੰਮੇਵਾਰੀ ਦੇ ਵਿੱਚ ਇੱਕ ਹੋਰ ਔਰਤ ਵੀ ਸੀ। ਇਹੀ ਵਜ੍ਹਾ ਸੀ ਅਸੀਂ ਉਸਦੇ ਘਰ ਦੇ ਵਿੱਚ ਇੱਕ ਜਾਇਜ਼ ਰਿਸ਼ਤੇ ਦੇ ਵਿੱਚ ਹੋਣ ਦੇ ਬਾਵਜੂਦ ਇੱਕ ਦੂਜੇ ਤੋਂ ਦੂਰ ਸੀ, ਕਿਉਂਕਿ ਅਜੇ ਤੱਕ ਉਹ ਸੋਨੀਆ ਨੂੰ ਨਹੀਂ ਭੁੱਲਿਆ ਸੀ। ਪਰ ਸ਼ਾਇਦ ਹੁਣ ਉਸਦੇ ਦਿਲ ਵਿੱਚ ਮੇਰੇ ਲਈ ਪਿਆਰ ਜਾਗਣ ਲੱਗਿਆ ਸੀ। ਮੈਂ ਉਹ ਚੂੜੀਆਂ ਫੜ ਕੇ ਉੱਥੇ ਹੀ ਸ਼ੈਲਫ 'ਤੇ ਰੱਖ ਦਿੱਤੀਆਂ ਤੇ ਕਿਹਾ ਕਿ ਅਜੇ ਮੈਂ ਕੰਮ ਕਰ ਰਹੀ ਹਾਂ, ਤੁਹਾਡਾ ਬਹੁਤ-ਬਹੁਤ ਧੰਨਵਾਦ। ਇੰਨਾ ਕਹਿਣ ਤੇ ਬਾਅਦ ਮੈਂ ਉੱਥੋਂ ਜਾ ਚੁੱਕੀ ਸੀ। ਪਰ ਮੈਨੂੰ ਹੁਣ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਸੀ। ਅਵੀ ਨੇ ਜਦੋਂ ਮੇਰੇ 'ਤੇ ਧਿਆਨ ਦਿੱਤਾ ਤਾਂ ਮੇਰੇ ਕੋਲ ਆ ਗਿਆ। ਕਹਿਣ ਲੱਗਿਆ ਕਿ ਇਹ ਸਭ ਕੁਝ ਇਕੱਲੇ ਕਿਉਂ ਕਰ ਰਹੀ ਆਂ, ਦੇਖੋ ਸਾਰੇ ਤਿਆਰ ਹਨ। ਤੂੰ ਜਾ ਕੇ ਘਰ ਦੇ ਕੰਮਾਂ 'ਚ ਉਲਝੀ ਪਈ ਆਂ, ਚੱਲ ਜਾ ਸ਼ਾਬਾਸ਼, ਕੰਮ ਛੱਡ ਤੇ ਤਿਆਰ ਹੋ ਜਾ। ਅਵੀ ਮੈਨੂੰ ਪਿਆਰ ਦੇ ਨਾਲ ਮੁਸਕਰਾ ਕੇ ਦੇਖ ਰਿਹਾ ਸੀ। ਕਹਿਣ ਲੱਗਿਆ, ਤਿਆਰ ਹੋ ਜਾ। ਮੈਨੂੰ ਜਿੰਨੀ ਹੈਰਾਨੀ ਹੁੰਦੀ ਓਨੀ ਘੱਟ ਸੀ। ਉਹ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਨ ਲੱਗਿਆ। ਮੈਂ ਕਿਹਾ ਕਿ ਤੁਹਾਨੂੰ ਹੁਣ ਯਾਦ ਆ ਗਿਆ, ਮੈਂ ਤਾਂ ਪਤਾ ਨਹੀਂ ਕਿੰਨੇ ਸਮੇਂ ਤੋਂ ਇਸ ਹਾਲਤ ਦੇ ਵਿੱਚ ਰਹਿੰਦੀ ਆਂ। ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਤਿਉਹਾਰ ਆਉਂਦੇ ਆ, ਪਰ ਮੈਂ ਤਾਂ ਕਦੇ ਵੀ ਨਵੇਂ ਕੱਪੜੇ ਨਹੀਂ ਪਾਏ। ਇਸ ਤੋਂ ਪਹਿਲਾਂ ਤਾਂ ਕਦੇ ਤੁਸੀਂ ਮੇਰੇ 'ਤੇ ਧਿਆਨ ਨਹੀਂ ਦਿੱਤਾ, ਅੱਜ ਕਿਉਂ ਤੁਹਾਨੂੰ ਅਹਿਸਾਸ ਹੋ ਰਿਹਾ? ਮੇਰੇ ਇਸ ਸਵਾਲ 'ਤੇ ਉਸ ਕੋਲ ਕੋਈ ਜਵਾਬ ਨਹੀਂ ਸੀ।
ਕਿਤੇ ਨਾ ਕਿਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ। ਉਸ ਦਿਨ ਜਦੋਂ ਸਮੀਰ ਰਾਤ ਨੂੰ ਸੌਂ ਚੁੱਕਿਆ ਤਾਂ ਮੈਂ ਆਪਣੇ ਖਿਆਲਾਂ ਦੇ ਵਿੱਚ ਗੁੰਮ ਹੋ ਕੇ ਇਸ ਤਰ੍ਹਾਂ ਹੀ ਕਮਰੇ ਦੇ ਵਿੱਚ ਬੈਠੀ ਹੋਈ ਸੀ ਕਿ ਉਸੇ ਸਮੇਂ ਆਕਾਸ਼ ਕਮਰੇ ਦੇ ਵਿੱਚ ਆਇਆ। ਉਸ ਨੂੰ ਆਪਣੇ ਕਮਰੇ ਦੇ ਵਿੱਚ ਦੇਖ ਕੇ ਮੈਂ ਥੋੜ੍ਹੀ ਜਿਹੀ ਹੈਰਾਨ ਹੋਈ, ਕਿਉਂਕਿ ਰਾਤ ਦੇ ਸਮੇਂ ਪਹਿਲੀ ਵਾਰ ਸੀ ਜਦੋਂ ਉਹ ਮੇਰੇ ਕਮਰੇ ਦੇ ਵਿੱਚ ਆਇਆ ਸੀ ਤੇ ਉਹ ਮੇਰੇ ਸਾਹਮਣੇ ਬੈਠ ਗਿਆ, ਮੇਰਾ ਹੱਥ ਫੜਿਆ ਤੇ ਮੇਰੇ ਨਾਲ ਗੱਲਾਂ ਕਰਨ ਲੱਗਿਆ, ਪਰ ਮੈਂ ਆਪਣਾ ਹੱਥ ਛੁਡਾ ਲਿਆ। ਕਹਿਣ ਲੱਗਿਆ, ਦੇਖ ਰੌਸ਼ਨੀ, ਮੈਂ ਤੇਰੇ ਨਾਲ ਬਹੁਤ ਗਲਤ ਵਿਵਹਾਰ ਰੱਖਿਆ। ਮੈਂ ਜਾਣਦਾ ਹਾਂ ਕਿ ਮੈਂ ਸੋਨੀਆ ਦੇ ਪਿਆਰ ਵਿੱਚ ਬਿਲਕੁਲ ਅੰਨ੍ਹਾ ਹੋ ਚੁੱਕਿਆ ਸੀ, ਪਰ ਇਹ ਗੱਲ ਤੂੰ ਵੀ ਜਾਣਦੀ ਆਂ ਕਿ ਸੋਨੀਆ ਮੇਰੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਰੱਖਦੀ ਆ। ਅਸੀਂ ਇੱਕ ਦੂਜੇ 'ਤੇ ਜਾਨ ਛਿੜਕਦੇ ਸੀ, ਪਰ ਉਸ ਦਾ ਮੈਨੂੰ ਇਸ ਤਰ੍ਹਾਂ ਛੱਡ ਕੇ ਜਾਣਾ ਮੇਰੇ ਦਿਲ ਤੇ ਦਿਮਾਗ 'ਤੇ ਬਹੁਤ ਡੂੰਘਾ ਅਸਰ ਛੱਡ ਗਿਆ। ਮੈਂ ਤਾਂ ਬਿਲਕੁਲ ਹੀ ਪਾਗਲ ਜਿਹਾ ਹੋ ਗਿਆ ਸੀ, ਜਿਸ ਦੇ ਕਾਰਨ ਮੈਂ ਤੇਰਾ ਹੱਕ ਵੀ ਭੁਲਾ ਦਿੱਤਾ। ਪਰ ਹੁਣ ਸਮੇਂ ਦੇ ਨਾਲ-ਨਾਲ ਮੈਨੂੰ ਅਹਿਸਾਸ ਹੋ ਚੁੱਕਿਆ ਕਿ ਮੈਂ ਤੇਰੇ ਨਾਲ ਬਹੁਤ ਧੱਕਾ ਕੀਤਾ। ਤੂੰ ਮੇਰੇ ਬੇਟੇ ਨੂੰ ਬਿਲਕੁਲ ਆਪਣੀ ਔਲਾਦ ਦੀ ਤਰ੍ਹਾਂ ਪਾਲਿਆ, ਆਪਣੀਆਂ ਖੁਸ਼ੀਆਂ, ਆਪਣਾ ਸਭ ਕੁਝ ਮੇਰੇ ਬੇਟੇ ਦੇ ਲਈ ਕੁਰਬਾਨ ਕਰ ਦਿੱਤਾ। ਛੋਟੀ ਜਿਹੀ ਉਮਰ ਦੇ ਵਿੱਚ ਹੀ ਤੂੰ ਉਸ ਨੂੰ ਮਾਂ ਦਾ ਪਿਆਰ ਦਿੱਤਾ ਤੇ ਫਿਰ ਤੂੰ ਜਦੋਂ ਇੱਥੇ ਆਈ ਸੀ ਤਾਂ ਜ਼ਾਹਿਰ ਜਿਹੀ ਗੱਲ ਆ ਕਿ ਮੈਂ ਤੇਰਾ ਪਤੀ ਸੀ ਤੇ ਤੂੰ ਮੇਰੇ ਤੋਂ ਪਤੀ-ਪਤਨੀ ਦੀ ਤਰ੍ਹਾਂ ਤਾਂ ਨਹੀਂ, ਪਰ ਦੋਸਤਾਂ ਵਾਲਾ ਵਿਵਹਾਰ ਦਾ ਹੱਕ ਤਾਂ ਰੱਖਦੀ ਹੀ ਸੀ। ਮੇਰੀਆਂ ਬਾਹਾਂ 'ਤੇ ਅਜੇ ਵੀ ਉਹਨਾਂ ਟੁੱਟੀਆਂ ਚੂੜੀਆਂ ਦੇ ਨਿਸ਼ਾਨ ਸਨ। ਉਹ ਉਹਨਾਂ ਨਿਸ਼ਾਨਾਂ ਨੂੰ ਆਪਣੀਆਂ ਉਂਗਲਾਂ ਦੇ ਨਾਲ ਛੋਹ ਕੇ ਕਹਿਣ ਲੱਗਿਆ ਕਿ ਮੈਂ ਤੇਰੇ ਨਾਲ ਰਿਸ਼ਤਾ ਅੱਗੇ ਵਧਾਉਣਾ ਚਾਹੁੰਦਾ। ਇੰਨਾ ਸਮਾਂ ਤਾਂ ਮੈਂ ਸੋਨੀਆ ਦੇ ਨਾਲ ਵੀ ਨਹੀਂ ਬਿਤਾਇਆ ਸੀ, ਜਿੰਨਾ ਸਮਾਂ ਮੈਂ ਤੇਰੇ ਨਾਲ ਬਿਤਾਇਆ। ਮੇਰੇ ਦਿਲ ਦੇ ਵਿੱਚ ਤੇਰੇ ਲਈ ਬਹੁਤ ਪਿਆਰ ਆ। ਕਿਤੇ ਨਾ ਕਿਤੇ ਮੈਂ ਤੈਨੂੰ ਪਿਆਰ ਕਰਨ ਲੱਗਿਆ ਹਾਂ, ਤੇਰੇ ਨਾਲ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨਾ ਚਾਹੁੰਦਾ। ਇਹ ਕਹਿੰਦੇ-ਕਹਿੰਦੇ ਅਵੀ ਦੀਆਂ ਅੱਖਾਂ ਦੇ ਵਿੱਚ ਪਿਆਰ ਉੱਭਰਨ ਲੱਗਿਆ। ਉਸ ਨੇ ਆਪਣੇ ਵੱਲੋਂ ਲਿਆਂਦੀਆਂ ਹੋਈਆਂ ਲਾਲ ਰੰਗ ਦੀਆਂ ਚੂੜੀਆਂ ਵੀ ਮੇਰੇ ਪਾ ਦਿੱਤੀਆਂ। ਹੌਲੀ-ਹੌਲੀ ਉਹ ਮੇਰੇ ਨੇੜੇ ਆਉਣ ਲੱਗਿਆ। ਮੈਂ ਉਸ ਦੀਆਂ ਗੱਲਾਂ ਦਾ ਮਤਲਬ ਸਮਝ ਗਈ, ਪਰ ਹੁਣ ਮੇਰੇ ਜਜ਼ਬਾਤ ਖ਼ਤਮ ਹੋ ਚੁੱਕੇ ਸਨ। ਮੈਂ ਉੱਥੋਂ ਉੱਠ ਕੇ ਖੜ੍ਹੀ ਹੋ ਗਈ। ਮੇਰੇ ਦਿਲ ਦੇ ਵਿੱਚ ਇਹ ਸਾਰੇ ਅਰਮਾਨ ਤਾਂ ਕਦੋਂ ਦੇ ਖ਼ਤਮ ਹੋ ਚੁੱਕੇ ਸਨ। ਮੈਂ ਮੁੜ ਕੇ ਉਸ ਨੂੰ ਦੇਖਿਆ ਤੇ ਬੋਲੀ, ਮੈਂ ਸਿਰਫ਼ ਤੇ ਸਿਰਫ਼ ਤੁਹਾਡੇ ਬੇਟੇ ਦੀ ਮਾਂ ਹਾਂ, ਇਸ ਤੋਂ ਵੱਧ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ। ਮੇਰੇ ਅੰਦਰ ਵੀ ਜਜ਼ਬਾਤ ਸਨ, ਕਦੇ ਵੀ ਮੈਂ ਇਹੀ ਦੁਆ ਕਰਦੀ ਸੀ ਕਿ ਤੁਸੀਂ ਵੀ ਮੇਰੇ ਨਾਲ ਇੱਕ ਚੰਗੇ ਪਤੀ ਬਣ ਕੇ ਰਵੋ। ਤੁਸੀਂ ਮੈਨੂੰ ਮੇਰੇ ਹਿੱਸੇ ਦਾ ਹੱਕ, ਮੇਰੇ ਹਿੱਸੇ ਦਾ ਪਿਆਰ ਦਿਓ। ਮੈਂ ਵੀ ਕਦੇ ਤੁਹਾਡੀਆਂ ਬਾਹਾਂ ਦੇ ਵਿੱਚ ਆਉਣ ਦੇ ਲਈ ਤਰਸਿਆ ਕਰਦੀ ਸੀ, ਪਰ ਹੁਣ ਮੇਰੇ ਇਹ ਸਾਰੇ ਜਜ਼ਬਾਤ ਮਰ ਚੁੱਕੇ ਹਨ। ਮੇਰੇ ਨਾਲ ਪਿਆਰ ਦੇ ਨਾਲ ਗੱਲ ਕਰਨਾ ਤਾਂ ਦੂਰ ਦੀ ਗੱਲ, ਤੁਸੀਂ ਮੇਰੇ ਵੱਲ ਕਦੇ ਅੱਖ ਚੁੱਕ ਕੇ ਵੀ ਨਹੀਂ ਦੇਖਿਆ ਸੀ। ਮੇਰਾ ਦਿਲ ਇੰਨਾ ਕਿੰਨਾ ਤੜਫਦਾ ਸੀ ਤੁਹਾਡੇ ਲਈ। ਕੀ ਤੁਸੀਂ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੇ ਸੀ ਕਿ ਜਦੋਂ ਮੈਂ ਤਿਆਰ ਹੋਵਾਂ ਤੁਸੀਂ ਮੇਰੀਆਂ ਤਾਰੀਫ਼ਾਂ ਕਰੋ?
ਮੈਨੂੰ ਕਿਤੇ ਬਾਹਰ ਘੁਮਾਉਣ ਦੇ ਲਈ ਲੈ ਕੇ ਜਾਓ, ਮੇਰਾ ਖਿਆਲ ਰੱਖੋ, ਜਦੋਂ ਮੈਂ ਬਿਮਾਰ ਹੋਵਾਂ ਤਾਂ ਤੁਸੀਂ ਪਿਆਰ ਦੇ ਨਾਲ ਮੇਰੇ ਲਈ ਦੋ ਸ਼ਬਦ ਬੋਲੋ, ਮੇਰੇ ਹਰ ਇੱਕ ਮੁਸ਼ਕਲ ਸਮੇਂ ਦੇ ਵਿੱਚ ਤੁਸੀਂ ਮੇਰੇ ਨਾਲ ਖੜ੍ਹੇ ਰਵੋ, ਪਰ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕੀਤਾ, ਉਲਟਾ ਹਰ ਸਮੇਂ ਮੇਰੀ ਬੇਇੱਜ਼ਤੀ ਕੀਤੀ, ਮੈਨੂੰ ਇਹੀ ਦਿਖਾਇਆ ਕਿ ਮੈਂ ਦੂਜੀ ਆਂ ਤੇ ਸਿਰਫ਼ ਤੇ ਸਿਰਫ਼ ਤੁਹਾਡੇ ਬੱਚੇ ਦੀ ਮਾਂ ਹਾਂ। ਤੇ ਹੁਣ ਜਦੋਂ ਮੇਰੇ ਸਾਰੇ ਜਜ਼ਬਾਤ ਮਰ ਚੁੱਕੇ ਆ ਤਾਂ ਤੁਸੀਂ ਹੁਣ ਮੈਨੂੰ ਫਿਰ ਤੋਂ ਪਿਆਰ ਦੇ ਸੁਪਨੇ ਦਿਖਾ ਰਹੇ ਹੋ, ਮੈਨੂੰ ਸਮਝਾਉਣਾ ਚਾਹੁੰਦੇ ਹੋ ਕਿ ਮੈਂ ਹੁਣ ਤੁਹਾਡੇ ਲਈ ਨਵੀਂ ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਕਰਾਂ। ਦੇਖੋ, ਜੇਕਰ ਤੁਹਾਡੇ ਦਿਲ ਦੇ ਵਿੱਚ ਇੱਕ ਔਰਤ ਦੇ ਲਈ ਜਜ਼ਬਾਤ ਜਾਗ ਰਹੇ ਹਨ ਤੇ ਤੁਸੀਂ ਆਪਣੇ ਅੰਦਰ ਦੇ ਜਜ਼ਬਾਤਾਂ ਨੂੰ ਠੰਡਾ ਕਰਨਾ ਚਾਹੁੰਦੇ ਹੋ ਤਾਂ ਚੰਗਾ ਹੈ ਕਿ ਤੁਸੀਂ ਜਾਓ, ਜਾ ਕੇ ਕਿਸੇ ਹੋਰ ਔਰਤ ਦੇ ਨਾਲ ਵਿਆਹ ਕਰ ਲਓ ਜੋ ਤੁਹਾਡੀਆਂ ਸਰੀਰਕ ਜ਼ਰੂਰਤਾਂ ਨੂੰ ਪੂਰਾ ਕਰ ਸਕੇ, ਕਿਉਂਕਿ ਮੈਂ ਸਿਰਫ਼ ਤੇ ਸਿਰਫ਼ ਸਮੀਰ ਦੀ ਮਾਂ ਹਾਂ, ਇਸ ਤੋਂ ਜ਼ਿਆਦਾ ਮੈਂ ਕੁਝ ਵੀ ਨਹੀਂ। ਤੁਹਾਨੂੰ ਮੇਰੇ ਵੱਲੋਂ ਖੁੱਲ੍ਹੀ ਇਜਾਜ਼ਤ ਆ, ਤੁਸੀਂ ਕਿਤੇ ਵੀ ਜਾ ਕੇ ਵਿਆਹ ਕਰ ਸਕਦੇ ਹੋ। ਇੰਨਾ ਕਹਿ ਕੇ ਮੈਂ ਕਮਰੇ ਤੋਂ ਨਿਕਲ ਕੇ ਬਾਲਕਨੀ ਦੇ ਵਿੱਚ ਆ ਗਈ। ਕੁਝ ਸਮੇਂ ਬਾਅਦ ਅਵੀ ਮੇਰੇ ਅਤੇ ਸਮੀਰ ਦੇ ਕਮਰੇ 'ਚੋਂ ਨਿਕਲ ਕੇ ਆਪਣੇ ਕਮਰੇ 'ਚ ਚਲਾ ਗਿਆ ਤੇ ਮੈਂ ਉੱਥੇ ਹੀ ਬਾਲਕਨੀ ਦੇ ਵਿੱਚ ਖੜ੍ਹੀ ਕਿੰਨੇ ਹੀ ਸਮੇਂ ਤੱਕ ਹੰਝੂ ਵਹਾਉਂਦੀ ਰਹੀ। ਮੈਂ ਚਾਹ ਕੇ ਵੀ ਆਪਣੇ ਦਿਲ ਦੇ ਵਿੱਚ ਉਸਦੇ ਲਈ ਜਜ਼ਬਾਤ ਪੈਦਾ ਨਹੀਂ ਕਰ ਸਕਦੀ ਸੀ ਤੇ ਜਦੋਂ ਇੱਕ ਵਾਰ ਕਿਸੇ ਮਰਦ ਦੇ ਲਈ ਔਰਤ ਆਪਣੇ ਦਿਲ ਦੇ ਦਰਵਾਜ਼ੇ ਬੰਦ ਕਰ ਲਵੇ ਤਾਂ ਫਿਰ ਉਹ ਚਾਹੇ ਜੋ ਮਰਜ਼ੀ ਕਰ ਲਵੇ, ਔਰਤ ਪਿਘਲਦੀ ਨਹੀਂ। ਵਾਰ-ਵਾਰ ਕਿਸੇ ਵੀ ਔਰਤ ਨੂੰ ਜਲੀਲ ਕਰਨ ਅਤੇ ਉਸਨੂੰ ਤੋੜਨ ਤੋਂ ਬਾਅਦ ਜੇਕਰ ਮਰਦ ਸਮਝਦਾ ਹੈ ਕਿ ਉਹ ਔਰਤ ਨੂੰ ਪਹਿਲਾਂ ਦੀ ਤਰ੍ਹਾਂ ਬਣਾ ਲਵੇਗਾ ਤਾਂ ਇਹ ਉਸਦੀ ਸਭ ਤੋਂ ਵੱਡੀ ਗਲਤਫਹਿਮੀ ਹੈ। ਸੋ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਇਸ ਕਹਾਣੀ ਦਾ ਨੈਕਸਟ ਪਾਰਟ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।